ਲੋਕ ਹਿੱਤ, ਲੋਕਾਂ ਦੀ ਆਵਾਜ਼।
Lok Hit Punjabi channel ਵੇਖਣ ਵਾਲੇ ਦਰਸ਼ਕਾਂ ਦਾ ਸਵਾਗਤ। ਅੱਜ ਵਿਧਾਨ ਸਭਾ ਹਲਕਾ ਖੇਮਕਰਨ ਅੰਦਰ ਸ਼੍ਰੋਮਣੀ ਅਕਾਲੀ ਦਲ ਬਾਦਲ ਨੂੰ ਉਸ ਵੇਲੇ ਵੱਡਾ ਸਿਆਸੀ ਝਟਕਾ ਲੱਗਾ, ਜਦੋਂ ਵਲਟੋਹਾ ਪਰਿਵਾਰ ਦੇ ਅਤਿ ਨਜ਼ਦੀਕੀ ਸਮਝੇ ਜਾਂਦੇ ਪਿੰਡ ਚੀਮਾ ਖੁਰਦ ਦੇ ਸਾਬਕਾ ਸਰਪੰਚ ਜਸਵੰਤ ਸਿੰਘ ਕੂਕਾ ਆਪਣੇ ਵੱਡੀ ਗਿਣਤੀ ਵਿੱਚ ਸਾਥੀਆਂ ਸਮੇਤ ਸਾਬਕਾ ਵਿਧਾਇਕ ਸੁਖਪਾਲ ਸਿੰਘ ਭੁੱਲਰ ਦੀ ਅਗਵਾਈ ਅਤੇ ਕਰਨਵੀਰ ਸਿੰਘ ਪੱਤੀ ਭਲੋ ਸਾਬਕਾ ਸਰਪੰਚ ਦੀ ਪ੍ਰੇਰਨਾ ਨਾਲ ਕਾਂਗਰਸ ਪਾਰਟੀ ਅੰਦਰ ਸ਼ਮੂਲੀਅਤ ਕਰ ਗਏ। ਇਸ ਮੌਕੇ ਸਾਬਕਾ ਚੇਅਰਮੈਨ ਅੰਮ੍ਰਿਤਵੀਰ ਸਿੰਘ ਬਿੱਟੂ ਵਾਸਲ, ਜੱਜਵੀਰ ਸਿੰਘ ਵਲਟੋਹਾ ਸਾਬਕਾ ਸਰਪੰਚ, ਮੇਜਰ ਸਿੰਘ ਕਲਸ ਸਾਬਕਾ ਸਰਪੰਚ, ਰਾਜਵੀਰ ਸਿੰਘ ਰਾਜਾ ਮਾਣੇਕੇ ਸਾਬਕਾ ਸਰਪੰਚ, ਮਹਾਂਵੀਰ ਸਿੰਘ ਆਸਟ੍ਰੇਲੀਆ, ਗੁਰਵਰਿਆਮ ਸਿੰਘ ਮੈਂਬਰ ਰਾਜੋਕੇ, ਗੁਰਮੀਤ ਸਿੰਘ ਗੋਪਾ ਰਾਜੋਕੇ, ਜਗਰਾਜ ਸਿੰਘ ਰਾਜੋਕੇ, ਬਿਕਰਮਜੀਤ ਸਿੰਘ ਰਾਜੋਕੇ, ਅਜੇਪਾਲ ਸਿੰਘ ਰਾਜੋਕੇ, ਚੜ੍ਹਤ ਸਿੰਘ ਰਾਜੋਕੇ, ਜਗਜੀਤ ਸਿੰਘ ਰਾਜੋਕੇ, ਕਵਲਜੀਤ ਸਿੰਘ ਰਾਜੋਕੇ ਆਦਿ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ ਇਸ ਮੌਕੇ ਹਾਜ਼ਰ ਸਨ। ਸਾਡੇ ਚੈਨਲ ਨੂੰ ਯੂਟਿਊਬ ਤੇ ਸਬਸਕ੍ਰਾਈਬ, ਫੇਸਬੁੱਕ, ਇੰਸਟਾਗ੍ਰਾਮ ਤੇ ਫੋਲੋ ਜ਼ਰੂਰ ਕਰੋ। ਧੰਨਵਾਦ ਜੀ।
ਸਰਦਾਰ ਸੁਖਪਾਲ ਸਿੰਘ ਭੁੱਲਰ, ਸਰਦਾਰ ਸੁਖਪਾਲ ਸਿੰਘ ਭੁੱਲਰ, ਕਾਂਗਰਸ ਪਾਰਟੀ, ਕਾਂਗਰਸ ਪਾਰਟੀ, ਸਰਦਾਰ ਸੁਖਪਾਲ ਸਿੰਘ ਭੁੱਲਰ।
ਜੁਆਇਨ ਕਰਨ ਦਾ। ਉਹ ਮੇਰਾ ਵੀ, ਮੇਰੇ ਨਾਲ ਇੱਕ ਵੀਰ ਆ ਸੀਰੀ, ਉਹ ਕਹਿੰਦਾ, "ਵੀਰਾ ਵੇਖੀਂ ਆ ਨਾ, ਇੱਕ BJP ਦਾ ਮੈਸੇਜ ਆਇਆ, ਇਹ ਪਿੰਡ 'ਚ ਨਾ ਕੋਈ ਸਕੀਮ ਆਈ ਆ।" ਉਹ ਜਦੋਂ ਮੈਂ ਪੜ੍ਹਿਆ ਤੇ ਉਹ ਇਹਨਾਂ ਦਾ ਉਹ ਲੈਂਦੇ ਆ, ਕੋਈ OTP ਲੈਂਦੇ, ਉਹ 'ਚ ਤੁਸੀਂ BJP party join ਕੀਤੀ ਤੇ ਬਾਅਦ 'ਚ ਸਾਨੂੰ OTP ਦਿਓ। ਵੇਖੋ, ਇੱਕ ਇਹੋ ਹੀ ਇਹਨਾਂ ਦੀਆਂ ਚਾਲਾਂ। ਇਹਨਾਂ ਨੂੰ ਪਤਾ ਕਿ ਸਿੱਧੇ ਤੌਰ ਤੇ ਸਾਡੇ ਕਿਸੇ ਨਾਲ ਜੁੜਨਾ ਨਹੀਂ ਸਾਡੇ ਨਾਲ। ਉਹ ਮੈਸੇਜ ਇਹ ਪਿੰਡ ਦੇ ਵਿੱਚ ਆਂਹਦੇ ਕਿ ਤੁਹਾਨੂੰ ਇਹ ਸਕੀਮਾਂ ਦਾ ਲਾਭ ਦੇਣਾ, ਸੈਂਟਰ ਵੱਲੋਂ ਸਕੀਮ ਆਈ ਆ। ਪਰ ਉਹ ਕੀ ਆ ਕਿ ਉਹ ਇੱਕ ਪਾਰਟੀ ਨਾਲ ਜੁਆਇਨ ਕਰਨ ਦਾ ਐਪ ਜਿਹਾ ਹੈ, ਜਿਹਦੇ ਵਿੱਚ ਕੱਲ੍ਹ ਇਹ ਡਾਟੇ ਸਾਂਝੇ ਕਰਨਗੇ ਕਿ ਇੰਨੀ ਦੁਨੀਆ ਸਾਡੇ ਨਾਲ ਜੁੜੀ ਆ। ਇਸ ਚੀਜ਼ ਤੋਂ ਬਚ ਕੇ ਰਹੋ ਭਰਾਵੋ, ਇਹਨਾਂ ਕੋਈ ਸਕੀਮ ਨਹੀਂ ਤੁਹਾਨੂੰ ਦੇਣੀ, ਕੁਛ ਵੀ ਨਹੀਂ ਦੇਣਾ। ਇਹ ਤਾਂ ਜਿਹੜੇ ਆਪਣੇ ਗਲ ਕੱਪੜੇ ਉਹ ਵੀ ਲਾਹੁਣ ਨੂੰ ਕਰਨ ਡਏ ਆ। ਕਿਸਾਨੀ ਅੰਦੋਲਨ ਦੇ ਵੇਖ ਲਓ ਉੱਥੇ ਕੀ ਕਰਨ ਡਏ ਆ। ਤੁਸੀਂ ਵੀ ਪਿੰਡ ਦੇ ਵਿੱਚੋਂ ਜਾਂਦੇ ਹੀ, ਸਾਡੇ ਤੁਹਾਡੇ ਵਿੱਚੋਂ ਭਰਾ ਗਏ ਹੋਣਗੇ ਉੱਥੇ, ਕਿ ਕੋਈ ਲਿਹਾਜ਼ ਨਹੀਂ ਰੱਖਣ ਡਏ। ਆਪਾਂ ਕਿਸਾਨ ਹੀ ਸਾਰੇ ਬੈਠੇ ਆ, ਕਿਸਾਨ ਤੇ ਮਜ਼ਦੂਰ ਦਾ ਨਹੁੰ ਮਾਸ ਦਾ ਰਿਸ਼ਤਾ। ਜੇ ਕਿਸਾਨ ਆ ਤੇ ਮਜ਼ਦੂਰ ਆ, ਜੇ ਆਪਾਂ ਆਪਣੇ ਘਰ ਚੋਂ ਇੱਕ ਵੀ ਮਰ ਗਿਆ ਤੇ ਸਮਝ ਲਓ ਦੋਵੇਂ ਹੀ ਖਤਮ ਹੋ ਗਏ। ਜੇ ਕਿਸਾਨੀ ਨਾ ਰਹੀ ਤੇ ਮਜ਼ਦੂਰੀ ਕਿੱਥੇ ਜਾਣੀ ਆ? ਉੱਥੇ ਤੁਹਾਨੂੰ ਜਾਣ ਦਾ ਮੌਕਾ ਮਿਲਣਾ, ਜਾ ਕੇ ਵੇਖਿਓ, ਡਾਂਗਾਂ ਸੋਟੇ ਤੇ ਸਿੱਧੀਆਂ ਗੋਲੀਆਂ ਮਾਰਨ ਡਏ। ਤੁਹਾਨੂੰ ਐਂ ਲੱਗਦਾ ਕਿ ਅਸੀਂ ਪਾਕਿਸਤਾਨ ਵਾਲੇ ਬਾਰਡਰ ਤੇ ਵੀ ਇਸ ਤਰ੍ਹਾਂ ਹੋ ਸਕਦਾ, ਮਸਲੇ ਤੁਹਾਡੇ ਨਾਲ ਨਹੀਂ ਕਰਦੇ। ਮੈਂ ਬਾਰਡਰ ਤੇ ਰਹਿੰਦਾ, ਮੇਰਾ ਬਿਲਕੁਲ ਪਿੰਡ ਉੱਤੇ ਹੈ। ਉਹ ਵੀ ਤੁਹਾਨੂੰ ਸਤਿ ਸ਼੍ਰੀ ਅਕਾਲ ਬੁਲਾ ਕੇ ਜਾਂਦੇ ਇੱਥੋਂ। ਤੇ ਇਹ ਆਪਣੇ ਦੇਸ਼ ਦੇ ਵਿੱਚ ਹੀ ਪਾਕਿਸਤਾਨ ਬਣਾ ਕੇ ਬੈਠੇ ਆ।
ਭਰਾਓ, ਕਿਸੇ ਵੀ ਇਹਨਾਂ ਬੀਜੇਪੀ ਵਾਲੀਆਂ ਨੀਤੀਆਂ ਤੋਂ ਬਚ ਕੇ ਰਹੋ ਜੇ, ਕਿਸੇ ਦੀ ਵੀ ਲਾਲਚ 'ਚ ਆ ਕੇ ਕਿਤੇ ਇਹਨਾਂ ਨੂੰ ਵੋਟ ਨਾ ਪਾਵਿਓ। ਮੈਂ ਤਾਂ ਹਰੇਕ ਸਟੇਜ ਤੇ ਬੋਲਦਾ ਹੁੰਦਾ ਕਿ ਭਰਾਓ, ਜੇ ਕਿਸਾਨੀ ਜਿੰਦਾ ਰਹੀ ਤੇ ਆਪਾਂ ਜਿੰਦਾ, ਆਪਾਂ 100% ਇਹ 'ਚੋਂ ਸਾਰੇ ਕਿਸਾਨ ਹੀ ਬੈਠੇ ਹਾਂ। ਹੋਰ ਤੇ ਆਪਣੇ ਕੋਲ ਕਿਸੇ ਕੋਲ ਕੋਈ ਧੰਦਾ ਨਹੀਂ, ਕਿਸਾਨੀ ਤੋਂ ਬਗੈਰ ਆਪਣੇ ਕੋਲ ਕੋਈ ਹੈਗਾ ਹੀ ਨਹੀਂ ਕਿ ਆਪਾਂ ਕਿਤੇ ਹੋਰ ਕਮਾਈ ਕਰਕੇ ਆਪਣੇ ਜਵਾਕ ਪਾਲ ਲਾਂਗੇ ਜਾਂ ਜਵਾਕ ਪੜ੍ਹਾ ਲਾਂਗੇ। ਇੱਕ ਕਿਸਾਨੀ ਆ ਜਿਹਦੇ ਨਾਲ ਆਪਾਂ ਆਪਦਾ ਗੁਜ਼ਾਰਾ ਕਰਦੇ ਹਾਂ। ਜੇ ਆਪਾਂ ਉਹ ਵੀ ਗਵਾ ਬੈਠੇ ਇਹਨਾਂ ਨੂੰ ਵੋਟਾਂ ਪਾ ਕੇ, ਤੇ ਫਿਰ ਤਾਂ ਤੁਹਾਨੂੰ ਪਤਾ ਹੀ ਆ ਕਿ ਜੇ ਜ਼ਮੀਨ ਜਾਇਦਾਦ ਹੀ ਜਿਹੜੇ ਇਨਸਾਨ ਨੇ ਵੇਚ ਲਈ, ਉਹਦੇ ਕੋਲ ਰਹਿ ਕੀ ਗਿਆ, ਬਾਅਦ ਚ ਕੀ ਕਰੂਗਾ? ਇਸ ਕਰਕੇ ਭਰਾਓ, ਇੱਕ ਬੀਜੇਪੀ ਦੀ ਨੀਤੀ ਤੋਂ ਇਹ ਤੋਂ ਬਚ ਕੇ ਰਹੋ। ਜਦੋਂ ਵੀ ਤੁਹਾਡੇ ਪਿੰਡ 'ਚੋਂ ਤੁਸੀਂ ਤਕਰੀਬਨ ਹੀ ਤੁਸੀਂ ਫੋਨ ਯੂਜ਼ ਕਰਦੇ ਜੇ, ਚਲਾਉਂਦੇ ਜੇ, ਐਪ ਚਲਾਉਂਦੇ ਜੇ, ਉੱਤੇ ਵੇਖਿਆ ਕਰੋ ਕਿ ਇਹ ਕੀ ਆ, ਇਹ ਕੀ ਐਪ ਕੀ ਹੈ ਇਹਦੇ ਵਿੱਚ। ਮੇਰੇ ਭਰਾਓ, ਜੇ ਨਹੀਂ ਸਮਝ ਲੱਗਦੀ, ਲਾਗੇ ਵਾਲੇ ਕਿਸੇ ਵੀਰ ਤੋਂ ਵਿਖਾ ਲਿਆ ਕਰੋਗੇ। ਉਹ ਤਾਂ ਮੈਂ ਉੱਧਰੋਂ ਦਾ ਫੋਨ ਫੜ ਕੇ ਵੇਖਿਆ ਤੇ ਉਹ 'ਤੇ ਇਹੀ ਕਿ ਤੁਸੀਂ ਬੀਜੇਪੀ ਦੇ ਜੁਆਇਨ ਕੀਤੀ ਆ, ਤੁਹਾਡੀ ਮਿਹਰਬਾਨੀ ਕਿ ਉਹਨੇ OTP ਦਿੱਤਾ। ਉਹੀ ਡਾਟੇ ਜਾ ਕੇ ਸਾਂਝੇ ਕਰੀ ਜਾਂਦੇ ਜੀ, ਸਾਡੇ ਨਾਲ ਇੰਨੇ ਲੋਕ ਜੁੜ ਗਏ ਜਾਂ ਇੱਥੇ ਜੁੜ ਗਏ। ਇਹਨਾਂ ਦੀ ਮਾਰੂ ਨੀਤੀਆਂ ਤੋਂ ਬਚੋ। ਇੱਕ ਕਾਂਗਰਸ ਸਰਕਾਰ ਹੀ ਆ ਵੀਰੋ ਜਿਹੜੀ ਤੁਹਾਡੇ ਭਲੇ ਬਾਰੇ ਸੋਚ ਸਕਦੀ ਆ, ਜੇ ਤੁਹਾਨੂੰ ਕੁਛ ਦੇ ਸਕਦੀ ਆ। ਤੁਸੀਂ ਚੰਨੀ ਮੁੱਖ ਮੰਤਰੀ ਰਿਹਾ 3 ਕੁ ਮਹੀਨੇ ਮੇਰੇ ਹਿਸਾਬ ਨਾਲ, 90 ਕੁ ਦਿਨ, ਤੁਸੀਂ ਵੇਖ ਲਓ ਉਹਦੀਆਂ ਸਕੀਮਾਂ। ਜੇ ਪਹਿਲਾਂ ਕਰਜ਼ੇ ਮਾਫ ਹੋਏ, ਆਪਣੇ ਪਿੰਡਾਂ ਦੇ ਬਿੱਲ ਹੀ 2-2, 2.5-2.5 ਕਰੋੜ ਰੁਪਈਆ ਬਿੱਲ ਹੀ ਇੱਕ ਪਿੰਡ ਦਾ, ਤਕਰੀਬਨ ਹੀ 2.5-3 ਕਰੋੜ ਤੋਂ ਘੱਟ ਕਿਸੇ ਪਿੰਡ ਦਾ ਬਿੱਲ ਨਹੀਂ। ਇੱਕ ਤਰਫਾ ਲੀਕ ਮਾਰੀ ਚੰਨੀ ਨੇ। ਕਦੀ ਕਦੀ ਚੌਥੇ ਦਿਨ ਆਉਂਦੇ ਹੁੰਦੇ ਸੀ ਬਿਜਲੀ ਵਾਲੇ, ਉਹ ਗੱਡੀ ਜਿਹੀ ਲੈ ਕੇ ਆ ਜਾਂਦੇ ਸੀ, ਤੁਹਾਡੀਆਂ ਤਾਰਾਂ ਲਾਹ ਕੇ ਲੈ ਜਾਂਦੇ, ਮੀਟਰ ਲਾਹ ਕੇ ਲੈ ਜਾਂਦੇ ਸੀ। ਉਹ ਫਿਰ ਕਿਸੇ ਭਰਾ ਨੂੰ ਤਾਰ ਕੋਈ 1000 ਰੁਪਈਆ ਲਾਉਣਾ ਹੀ ਪੈਂਦਾ ਸੀ, 1000, 2000 ਬੱਤੀ ਵਾਲੇ ਨੂੰ ਦੇਣਾ ਪੈਂਦਾ ਸੀ ਤੇ ਜਾ ਕੇ ਜਾਨ ਛੁੱਟਦੀ ਸੀ। ਉਹਨੇ ਇੱਕ ਤਰਫਾ ਲੀਕ ਮਾਰੀ। ਮੈਨੂੰ ਨਹੀਂ ਲੱਗਦਾ ਕਿਸੇ ਵੀ ਭਰਾ ਦਾ ਪਿੰਡ ਦੇ ਵਿੱਚੋਂ ਬਿੱਲ ਰਹਿ ਗਿਆ ਹੋਊਗਾ ਉਹ ਟਾਈਮ ਦੇ ਵਿੱਚ। ਜੇ ਰਹਿ ਗਿਆ ਤੇ ਕੋਈ ਦੱਸ ਵੀ ਸਕਦਾ ਕਿ ਮੇਰਾ ਬਿੱਲ ਰਹਿੰਦਾ, ਪਰ ਮੈਨੂੰ ਨਹੀਂ ਲੱਗਦਾ ਕਿ ਭਰਾ ਕਿਸੇ ਦਾ ਬਿੱਲ ਰਹਿ ਗਿਆ ਉਸ ਟਾਈਮ 'ਚ। ਕੀ ਨਹੀਂ ਸੀ ਕੀਤਾ? ਹਰੇਕ ਵਰਗ ਨੂੰ ਸਹੂਲਤ, ਹਰੇਕ ਵਰਗ ਦੀ ਬਾਂਹ ਫੜੀ ਕਾਂਗਰਸ ਪਾਰਟੀ ਨੇ। ਪਰ ਆਪਾਂ ਸੋਚਿਆ ਹੀ ਨਹੀਂ, ਆਪਾਂ ਉਹ ਆਖਿਆ ਕਿ ਤੁਹਾਨੂੰ 1000-1000 ਰੁਪਈਆ ਹਰ ਬੀਬੀਆਂ ਦੇ ਖਾਤੇ 'ਚ ਪਾ ਦਾਂਗੇ, ਤੇ ਉਹ ਵੇਖ ਲਓ, ਅੱਜ ਤੱਕ ਮੈਨੂੰ 1000 ਰੁਪਈਆ ਲੱਗਦਾ ਨਹੀਂ ਕਿਸੇ ਦਾ ਹੋ ਸਕਦਾ, ਕਿਤੇ ਚਾਰ ਖਾਤੇ 'ਚੋਂ ਚਲੇ ਗਏ ਹੋਣ, ਕਿਤੇ ਆਏ ਤਾਂ ਨਹੀਂ ਕਿ ਸਰਕਾਰ ਵੱਲੋਂ ਕੱਟ ਭਾਵੇਂ ਨਾ ਕਿਤੇ ਲਏ ਹੋਣ ਕਿ ਤੁਹਾਡੇ ਰਹਿੰਦੇ ਸੀ ਪੁਰਾਣੇ ਪਿਛਲੀ ਸਰਕਾਰ ਦੇ ਤੇ ਉਹ ਤੁਹਾਡੇ ਦੇਣ ਵਾਲੇ ਤੇ ਹੁਣ ਕੱਟਣ ਡਏ ਆ। ਕੋਈ ਵੀਰ 1000 ਰੁਪਈਏ ਦੀ, ਉਹ ਬੀਬੀਆਂ ਨੇ ਅੰਦਰ ਜਾ ਕੇ ਭਾਵੇਂ ਝੰਡਾ ਕਿਸੇ ਪਾਰਟੀ ਦਾ ਵੀ ਲਾਇਆ ਤੇ ਅੰਦਰ ਬਟਨ ਝਾੜੂ ਦਾ ਹੀ ਨੱਪਿਆ ਕਿ ਮੈਨੂੰ ਤਾਂ 1000 ਘਰੀਂ ਜਾਂਦੀ ਨੂੰ ਮਿਲ ਹੀ ਜਾਣਾ ਜਦੋਂ ਮੈਂ ਘਰ ਵੋਟ ਪਾ ਕੇ ਗਈ। ਉਹਦੇ ਹਾਲਾਤ ਤੁਸੀਂ ਵੇਖ ਲਓ, ਜੇ ਜ਼ਿਮੀਂਦਾਰ ਐਤਕੀਂ ਮੰਡੀਆਂ ਦੇ ਵਿੱਚ ਕੀ ਹਾਲ ਹੋਇਆ। ਝੋਨਾ 14-15 ਮੋਚਰ ਵਾਲਾ ਝੋਨਾ ਹੀ, ਮੈਨੂੰ ਨਹੀਂ ਲੱਗਦਾ ਇਹ ਤੋਂ ਵੱਧ ਕਿਤੇ ਫਸਲ ਪਕਾ ਕੇ ਕਿਸੇ ਨੇ ਵਢਾਈ ਹੋਵੇ। ਜਿਸ ਵਾਰ ਆਪਾਂ ਇਸ ਵਾਰ ਜਿਸ ਤਰ੍ਹਾਂ ਦੀ ਐਤਕੀਂ ਫਸਲ ਵੇਚੀ ਆ, ਸੋਨੇ ਵਰਗਾ ਝੋਨਾ ਸੀ, ਉਹ ਵੀ ਠੋਡੇ ਮਾਰ ਮਾਰ ਲਿਆ। ਆਪਾਂ ਨੇ ਆੜ੍ਹਤੀਆਂ ਵੀਰਾਂ ਦੇ ਭਰਾਓ ਕੋਈ ਗੁਨਾਹ ਨਹੀਂ।
ਹੁਣ ਜਿਹਨੇ ਗਾਂਹ 100 ਰੁਪਈਆ ਦੇਣਾ, ਉਹਨੇ ਤੁਹਾਡੇ ਤੋਂ 150 ਮੰਗਣਾ ਹੀ ਆ, ਉਹ ਆਪਦੇ ਘਰੋਂ ਥੋੜ੍ਹੀ ਪਾਊਗਾ। ਹੁਣ ਪਿੱਛੋਂ ਪੱਤੀ ਦਾ ਰੇਟ 100 ਆ ਤੇ ਦੁਕਾਨ ਵਾਲਾ ਕਿਵੇਂ 50 ਰੁਪਏ ਕਿਲੋ ਦੇ ਦੂ? ਆਪਾਂ ਕਈ ਵੀਰ ਇੱਥੇ ਉਹ ਆੜ੍ਹਤੀਏ ਤੇ ਜ਼ਿਮੀਂਦਾਰ ਆਪਸ ਵਿੱਚ ਝਗੜਦੇ ਰਹਿੰਦੇ ਜੀ, ਮੇਰਾ ਉਹਨੇ 50 ਕੱਟ ਲਿਆ, ਮੇਰਾ 100 ਕੱਟ ਲਿਆ। ਜਦੋਂ ਅੱਗੋਂ ਕਿਸੇ ਨੇ ਆਪਣੀ ਬਾਂਹ ਹੀ ਨਹੀਂ ਇਹਨਾਂ ਦੀ ਫੜੀ, ਸ਼ੈਲਰ ਤੇ ਇਹਨਾਂ ਪਹਿਲਾਂ ਹੀ ਨਹੀਂ ਖਾਲੀ ਕਰਾਏ ਜਿੱਥੇ ਝੋਨਾ ਲਾਉਣਾ ਸੀ। ਇਹ ਇੱਕ ਨਲਾਇਕੀ ਹੁੰਦੀ ਆ ਕਿ ਕੋਈ ਵੀ ਧੰਦਾ ਕਰਦੇ ਹੀ ਉਹਨੂੰ ਪਤਾ ਹੁੰਦਾ ਜੇ ਇਹ ਹੈਗੇ ਤੇ ਕੋਈ ਹੈਗਾ ਸੀ ਵੀਰ ਮੋਬਾਈਲ ਰਿਪੇਅਰ ਕਰਨ ਵਾਲਾ, ਕੋਈ ਕੁਛ ਕਰਨ ਵਾਲਾ ਸੀ, ਤੇ ਹੁਣ ਉਹਨੂੰ ਕੀ ਪਤਾ ਸੀ ਕਿ ਕਿਹਨੂੰ ਮਿਲ ਕੇ ਝੋਨਾ ਗੋਦਾਮਾਂ 'ਚੋਂ ਚੁਕਾਉਣਾ। ਮੰਤਰੀ ਤੇ ਉਹ ਬਣ ਗਏ ਵੀ ਉਹਨਾਂ ਨੂੰ ਪਤਾ ਹੀ ਨਹੀਂ ਕਿਸੇ ਗੱਲ ਦਾ ਕਿ ਆਪਾਂ ਕਿੱਥੋਂ ਝੋਨਾ ਚੁਕਾਉਣਾ ਜਾਂ ਕਿੱਥੇ ਜਾ ਕੇ ਕਿਹਨੂੰ ਮਿਲਣਾ ਹੈ। ਉਹਨੇ ਤਾਂ ਮੋਬਾਈਲ ਵਾਲੇ ਨੂੰ ਮਿਲਣਾ ਸੀ, ਹੋਰ ਤਾਂ ਕਿਸੇ ਨੂੰ ਮਿਲ ਨਹੀਂ ਸਕਦਾ। ਉਹ ਭਰਾਵੋ, ਪਹਿਲਾਂ ਝੋਨਾ ਨਹੀਂ ਚੁੱਕਿਆ ਗਿਆ, ਨਵੀਂ ਫਸਲ ਸਿਰ ਤੇ ਆ ਗਈ। ਉਹ ਜਦੋਂ ਲਾਗੇ ਆ ਗਏ ਤਾਂ ਭਗਵੰਤ ਮਾਨ ਹੋਣੀਂ ਤਾਂ ਤੁਹਾਨੂੰ ਪਤਾ ਹੀ ਹੈ ਪਹਿਲਾਂ ਹੀ ਕਿਹੜੇ ਕੰਮਾਂ 'ਚ ਬਿਜ਼ੀ ਰਹਿੰਦੇ ਆ। ਉਹ ਇਸ ਕਰਕੇ ਸਾਰੀ ਜਿਹੜੀ ਪ੍ਰੋਬਲਮ ਹੈ ਉੱਥੋਂ ਸ਼ੁਰੂ ਹੋਈ। ਤੇ ਕਿਸਾਨ ਤੇ ਆੜ੍ਹਤੀਆ ਜਿਹੜਾ ਉਹ ਵੇਂਹਦੇ ਰਹੇ ਰੋਜ਼ ਹੀ ਕਿਤੇ, ਕਦੀ ਕਿਸ ਪਿੰਡ ਰੌਲਾ ਹੁੰਦਾ ਸੀ, ਕਦੀ ਕਿਸ ਪਿੰਡ ਜੀ ਮੇਰਾ 150 ਕੱਟ ਲਿਆ। ਉਹ ਇੱਕ ਸਰਕਾਰ ਦੀ ਨਲਾਇਕੀ ਸੀ ਜਿਹਦੇ ਵਿੱਚ ਆੜ੍ਹਤੀਆ ਤੇ ਜ਼ਿਮੀਂਦਾਰ ਦਾ ਆਪਸ ਵਿੱਚ ਇਹਨਾਂ ਫਰੜ ਪਾਇਆ। ਭਰਾਵੋ, ਇਹ ਸਾਰੀਆਂ ਜ਼ਿੰਮੇਵਾਰੀਆਂ ਮੌਜੂਦਾ ਸਰਕਾਰ ਦੀਆਂ ਹੁੰਦੀਆਂ। ਬਾਕੀ ਤੁਸੀਂ ਐਮਐਲਏ ਸਾਹਿਬ ਦੀ ਗੱਲ ਕਰ ਲਓ, ਮੈਨੂੰ ਲੱਗਦਾ ਜਿਉਂ ਸਰਪੰਚੀ ਦਾ ਇਲੈਕਸ਼ਨ ਹੋਇਆ, ਮੈਂ ਇਹਨੂੰ ਰੋਡ ਤੇ ਨਹੀਂ ਵੇਖਿਆ ਕਿ ਘਰੋਂ ਬਾਹਰ ਨਿਕਲਿਆ। ਉਹ ਤਾਂ ਆਪਦਾ ਹੀ ਘਰ ਭਰ ਕੇ ਬਹਿ ਗਿਆ। ਜੇ ਕੋਈ ਆਂਹਦੇ ਪਹਿਲਾਂ ਤਾਂ ਇੱਥੇ ਕਿਤੇ ਮਿਲ ਲੈਂਦਾ ਸੀ, ਹੁਣ ਤਾਂ ਆਂਹਦੇ ਅੰਮ੍ਰਿਤਸਰ ਤੋਂ ਕੋਠੀ ਛੱਡ ਕੇ ਇੱਕ ਪਰਾਂ ਹੋਰ ਖੂੰਜੇ 'ਚ ਲਈ ਆ। ਉਹ ਸਿਰਫ ਆਂਹਦੇ ਪੀਏ ਨੂੰ ਪਤਾ ਉਹਦੇ ਨੂੰ ਕਿ ਉਹ ਕੋਠੀ ਕਿੱਥੇ ਆ, ਦੂਜੇ ਕਿਸੇ ਬੰਦੇ ਨੂੰ ਪਤਾ ਹੀ ਨਹੀਂ, ਕਿਉਂਕਿ ਪੀਏ ਉੱਥੇ ਬੈਗ ਲੈ ਕੇ ਜਾਂਦਾ ਜਿੱਥੇ ਉਹਨੂੰ ਮਿਲਦਾ। ਤੇ ਆਮ ਜਨਤਾ ਨੇ ਕੀ ਲੈ ਕੇ, ਆਪਾਂ ਕੁਝ ਮੰਗਣ ਜਾਣਾ, ਕੁਝ ਆਪਾਂ ਆਪਦੀਆਂ ਮੁਸ਼ਕਲਾਂ ਦੱਸਣੀਆਂ, ਕੁਝ ਉਹਨਾਂ ਦਾ ਹੱਲ ਕਰਾਉਣਾ। ਪਰ ਉਹ ਭਰਾਵੋ ਸਿਰਫ ਆਂਹਦੇ ਉਹ ਕਿ ਮੇਰੇ ਵੀ ਪਿੰਡ ਦਾ ਕਹਿੰਦੇ ਕਿ ਪੀਏ ਹੈਗਾ, ਉਹ ਕਹਿੰਦਾ ਸਿਰਫ ਪੀਏ ਨੂੰ ਪਤਾ ਹੈ ਕਿੱਥੇ ਉਹ ਕੋਠੀ ਤੇ ਕਿੱਥੇ ਉਹਦਾ ਦਰਵਾਜ਼ਾ ਖੁੱਲ੍ਹਦਾ। ਇਸ ਕਰਕੇ ਤੁਹਾਡੇ ਅੱਗੇ ਫੇਰ ਭਰਾਵੋ ਬੇਨਤੀ ਕਿ ਜਿਹਦਾ ਹਮੇਸ਼ਾ ਕਿੱਤਾ ਕੋਈ ਉਹੀ ਕਾਮਯਾਬ ਹੁੰਦਾ ਜਿਹਦੀ ਜੱਦੀ ਪੁਰਖੀ ਚੱਲਦਾ ਹੋਵੇ। ਆਪਣੇ ਲੋਕ ਇੱਕ ਗੱਲ ਬੜੀ ਗਲਤ ਸੋਚਦੇ ਸੀ ਕਿ ਰਾਜਨੀਤੀ ਜਿਹੜੀ ਨਾ ਨਵਾਂ ਬੰਦਾ ਆ ਕੇ ਕਰ ਲੂ। ਨਹੀਂ। ਹਾਂ ਵੀਰੇ, 100 ਚੋਂ ਇੱਕ ਬੰਦਾ ਜਾਂ ਦੋ ਚਾਰ ਬੰਦੇ ਗਿਣ ਲਓ ਕਿ ਇਹੋ ਜਿਹੇ ਟੈਲੈਂਟ ਵਾਲੇ ਹੋ ਸਕਦੇ ਜਿਹੜੇ ਰਾਜਨੀਤੀ ਕਰ ਸਕਦੇ ਆ। ਜੇ ਆਪਾਂ ਕਹੀਏ ਨਾ ਕਿ ਮੈਂ ਅੱਜ ਖੇਤੀ ਕਰਦਾ ਤੇ ਮੈਂ ਅੱਜ ਰਾਜਨੀਤੀ ਕਰ ਲਾਂ, ਨਹੀਂ ਭਰਾਵੋ, ਨਹੀਂ ਹੁੰਦੀ। ਭੁੱਲਰ ਸਾਹਿਬ ਨਾਲ ਕਿਤੇ ਇੱਕ ਇੱਕ ਦਿਨ, ਕਈਆਂ ਭਰਾਵਾਂ ਦਾ ਪਤਾ ਕੀ ਹੁੰਦਾ ਕਿ ਸਾਡਾ ਭੁੱਲਰ ਸਾਹਿਬ ਨੇ ਕਈ ਵਾਰੀ ਫੋਨ ਮਿਸ ਹੋ ਗਿਆ, ਪਰ ਮੈਂ ਤੁਹਾਨੂੰ ਕਹੂੰ ਕਿ ਭੁੱਲਰ ਸਾਹਿਬ ਨਾਲ ਕਿਤੇ ਬਹਿਣ ਦਾ ਮੌਕਾ ਮਿਲੇ ਤੇ ਇੱਕ ਦਿਨ ਲਾ ਕੇ ਵੇਖਿਓ ਜੀ। ਤੁਹਾਨੂੰ ਰਿਸ਼ਤੇਦਾਰੀ ਦਾ ਦਿਹਾੜੀ ਦਾ 100 ਫੋਨ, 10 ਫੋਨ ਆ ਜੇ ਨਾ, ਉਹ ਚੋਂ ਇੱਕ ਰਹਿ ਜਾਂਦਾ, ਨੌ, ਦੋ ਹੀ ਰਹਿ ਜਾਂਦੇ, ਪਹਿਲੀ ਗੱਲ ਹੈ। ਪਰ ਫੇਰ ਵੀ ਉਹਨਾਂ ਦੀ ਇਹ ਕੋਸ਼ਿਸ਼ ਹੁੰਦੀ ਕਿ ਮੈਂ ਫੋਨ ਬੈਕ ਕਾਲ ਜਾਂ ਰਿਸੀਵ ਕਰਾਂ। ਕਈ ਵਾਰੀ ਇੱਕ ਫੋਨ 'ਚ 10-10 ਫੋਨ ਆਉਣ ਡਏ ਹੁੰਦੇ ਕਿ ਪਤਾ ਨਹੀਂ ਉਹ ਇੱਕ ਵਿੱਚੋਂ ਰਹਿ ਵੀ ਜਾਂਦਾ ਜਾਂ ਉਹਨੂੰ ਬੈਕ ਕਾਲ ਨਹੀਂ ਹੁੰਦੀ, ਤੇ ਆਪਾਂ ਆਖਦੇ ਨੇ ਜੀ ਉਹ।
ਅੱਜ ਸਰਦਾਰ ਜਸਵੰਤ ਸਿੰਘ ਅਤੇ ਸਰਦਾਰ ਚਾਨਣ ਸਿੰਘ, ਸਾਡਾ ਛੋਟਾ ਵੀਰ ਜੱਗਾ, ਜੀ ਦੇ ਗ੍ਰਹਿ ਵਿਖੇ ਪਹੁੰਚੇ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਸੁਖਪਾਲ ਸਿੰਘ ਜੀ ਭੁੱਲਰ ਸਾਹਿਬ ਅਤੇ ਦਰਜਾ ਬਦਰਜਾ ਕਾਂਗਰਸੀ ਵਰਕਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਮੇਰੇ ਵੀਰ ਨੇ ਹੁਣੇ ਗੱਲ ਕੀਤੀ, ਨੀਅਤ ਅਤੇ ਨੀਤੀ, ਨੀਅਤ ਅਤੇ ਨੀਤੀ ਤੇ ਕਹਿਣੀ ਤੇ ਕਰਨੀ, ਇਹਨਾਂ ਚੀਜ਼ਾਂ ਦੇ ਸਿਰ ਤੇ ਬੰਦਾ ਹੁੰਦਾ। ਬੰਦੇ ਦੇ ਵਿੱਚ ਰੂਲ ਸੂਲ ਬੰਦੇ ਦੇ ਹੋਣ ਤੇ ਫੇਰ ਹੀ ਬੰਦਾ ਹੁੰਦਾ। ਬੰਦਾ ਚਾਹੇ ਲੱਖਪਤੀ, ਕਰੋੜਪਤੀ ਹੋਵੇ, ਚਾਹੇ ਕੋਈ ਆਪਣਾ ਮਜ਼ਦੂਰ ਵੀਰ ਹੋਵੇ, ਆਪਾਂ ਪਿੰਡ ਵੀ ਕਹਿੰਦੇ, ਯਾਰ ਨਹੀਂ, ਫਲਾਣਾ ਬੰਦਾ ਜ਼ਬਾਨ ਵਾਲਾ, ਜੋ ਉਹਨੇ ਗੱਲ ਕਹਿਤੀ ਕਰਤੀ, ਉਹ ਤੇ ਪੂਰਾ ਉਤਰੂਗਾ। ਇਹੋ ਗੱਲ ਭੁੱਲਰ ਸਾਹਿਬ ਹੁਣਾਂ ਦੀ ਆ, ਜੋ ਕਹਿੰਦੇ ਆ ਉਹ ਕਰਦੇ ਆ। ਇਹ ਨਹੀਂ ਹੈਗਾ ਵੀ ਉਹ ਰਾਤੀ ਨਾ, ਕੱਲ੍ਹ ਅਸੀਂ ਭਿੱਖੀਵਿੰਡ ਪ੍ਰੋਗਰਾਮ ਸੀ, ਉੱਥੇ ਵੀ ਆਪਣੇ ਕੱਟੜ ਅਕਾਲੀ ਦਲ ਦੇ ਵੀਰ ਸੀ, ਉਹ ਇੱਧਰ ਸ਼ਾਮਲ ਹੋਏ। ਉਹ ਆਂਹਦੇ, ਭਰਾਵਾ ਸਾਨੂੰ ਤੇ ਰਾਤ ਕੁਝ ਕਹਿੰਦੇ, ਦਿਨੇ ਕੁਝ ਹੋ ਜਾਂਦਾ ਸੀ। ਮੈਂ ਕਿਹਾ ਇਸੇ ਚੀਜ਼ ਦਾ ਨਤੀਜਾ ਵਾ, ਜਿਹੜਾ ਕੰਮ ਸਾਢੇ 26, 27 ਚ ਹੋਣਾ ਸੀ ਨਾ, 2 ਸਾਲ ਪਹਿਲਾਂ ਜਿਹੜੀ ਆ ਇੰਨੀ ਸੰਗਤ ਬੈਠੀ ਆ, ਇਸੇ ਚੀਜ਼ ਦਾ ਨਤੀਜਾ ਵਾ। ਲੋਕਾਂ ਨੇ ਪਹਿਲਾਂ 10 ਸਾਲ ਅਕਾਲੀ ਦਲ ਵੇਖਿਆ, ਹੁਣ ਸਾਡੇ ਐਮਐਲਏ ਸਾਹਿਬ ਜਿਹੜੇ ਨਵੇਂ ਆ, ਧੁੰਨ ਸਾਹਿਬ, ਉਹਨਾਂ ਨੂੰ ਵੇਖ ਲਿਆ। ਇਸੇ ਚੀਜ਼ ਦਾ ਨਤੀਜਾ ਵੀ ਜ਼ਬਾਨ ਦੇ ਪੱਕੇ ਆ ਤੇ ਤਾਂ ਹੀ ਧੜਾ ਧੜ ਲੋਕ ਸ਼ਾਮਲ ਹੋ ਰਹੇ ਆ। ਤੇ ਇਸੇ ਤਰ੍ਹਾਂ ਮੇਰੇ ਵੀਰ ਤਗੜੇ ਹੋ ਕੇ ਆਪਾਂ 2027 ਦੇ ਵਿੱਚ ਸਰਦਾਰ ਸੁਖਪਾਲ ਸਿੰਘ ਭੁੱਲਰ ਸਾਹਿਬ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾਈਏ। ਇੱਕ ਦਿਨ ਗੱਲ ਹੋ ਗਈ ਵੀ ਉੱਥੇ ਨਾ ਕੋਈ ਫੋਨ ਆਇਆ ਸਾਨੂੰ ਇਹਨਾਂ ਜੱਗੇ ਹੋਣਾਂ ਬਾਰੇ ਵੀ ਉਹ ਨਾ ਅਕਾਲੀ ਦਲ ਵਾਲੇ ਇਹਨਾਂ ਦੇ ਬੜੇ ਮਗਰ ਪਏ ਆ। ਭੁੱਲਰ ਸਾਹਿਬ ਕਹਿੰਦੇ, ਜਿੱਥੇ ਮਰਜ਼ੀ ਮਗਰ ਪਏ ਰਹਿਣ, ਵੀ ਜ਼ਬਾਨ ਵਾਲੇ ਬੰਦੇ ਪਿੱਛੇ ਹਟਣ ਵਾਲੇ ਥੋੜ੍ਹੀ, ਜਿਹੜੀ ਗੱਲ ਹੋ ਗਈ ਹੋ ਗਈ, ਕੋਈ ਗੱਲ ਨਹੀਂ ਇਹੋ ਜਿਹੀ। ਬਾਕੀ ਇਹ ਵੀ ਵੀਰ ਹੋਣੀਂ ਜ਼ਬਾਨ ਵਾਲੇ ਬੰਦੇ, ਜਿੱਥੇ ਖਲੋਤੇ ਪਹਿਲਾਂ ਖਲੋਤੇ ਸੀ, ਹੁਣ ਜੇ ਕਾਂਗਰਸ ਸ਼ਾਮਲ ਹੋਏ ਆ, ਇਹਨਾਂ ਭਰਾਵਾਂ ਨੂੰ welcome, ਜੀ ਆਇਆਂ। ਮੈਂ ਦੋ ਕੁ ਨਾਅਰੇ ਲਾਊਂਗਾ, ਨਾਅਰੇ ਦਾ ਜਵਾਬ ਨਾਅਰੇ ਵਿੱਚ ਦਿਓ। ਸਰਦਾਰ ਸੁਖਪਾਲ ਸਿੰਘ ਭੁੱਲਰ ਜਿੰਦਾਬਾਦ! ਸੁਖਪਾਲ ਸਿੰਘ ਭੁੱਲਰ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ!
ਸਰਪੰਚ ਸਾਹਿਬ ਸਰਦਾਰ ਜਸਵੰਤ ਸਿੰਘ ਜੀ, ਉਹਨਾਂ ਦੇ ਗ੍ਰਹਿ ਵਿਖੇ ਅੱਜ ਦੇ ਪ੍ਰੋਗਰਾਮ ਨੂੰ ਕਾਮਯਾਬ ਕਰਨ ਦੇ ਵਿੱਚ ਪਹੁੰਚੇ ਸਾਰੇ ਚੀਮਿਆਂ ਦੇ ਮੇਰੇ ਸਤਿਕਾਰਯੋਗ ਨੌਜਵਾਨ ਵੀਰ, ਭਰਾ, ਬਜ਼ੁਰਗ ਔਰ ਇਸ ਪ੍ਰੋਗਰਾਮ ਨੂੰ ਹੋਰ ਰੰਗ ਲਾਉਣ ਵਾਸਤੇ, ਹੋਰ ਖੁਸ਼ੀਆਂ 'ਚ ਸ਼ਾਮਲ ਹੋਣ ਵਾਸਤੇ ਉਚੇਚੇ ਤੌਰ ਤੇ ਸਾਰੇ ਸਾਡੇ ਭੂਰਿਆਂ ਤੋਂ, ਪਲੋਆਂ ਤੋਂ, ਕਲੰਜਰਾਂ ਤੋਂ, ਮਸਤਗੜ੍ਹ ਤੋਂ, ਕਲਸਾਂ ਤੋਂ, ਵਲਟੋਹੇ ਤੋਂ, ਹੁਣੇ ਹੁਣੇ ਬੋਲ ਕੇ ਗਏ ਸਾਡੇ ਪ੍ਰਧਾਨ ਸਾਹਿਬ, ਸਾਰੇ ਸਾਡੇ ਸਤਿਕਾਰਯੋਗ ਔਰ ਖਾਸ ਤੌਰ ਤੇ ਸਾਡੀਆਂ ਬਹੁਤ ਹੀ ਸਤਿਕਾਰਯੋਗ ਮਾਤਾਵਾਂ, ਭੈਣਾਂ। ਆਓ ਸਾਰਿਆਂ ਨੂੰ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਾਜੂ ਬੜੇ ਵਿਸਥਾਰ ਦੇ ਨਾਲ ਦੱਸ ਕੇ ਗਿਆ ਵੀ ਕਿਸ ਤਰੀਕੇ ਦੇ ਨਾਲ ਜਦੋਂ ਕਾਂਗਰਸ ਦਾ 5 ਸਾਲ ਦਾ ਟਾਈਮ ਸੀਗਾ ਜਾਂ ਉਸ ਤੋਂ ਪਹਿਲਾਂ 10 ਸਾਲ ਦਾ ਅਕਾਲੀਆਂ ਦਾ ਟਾਈਮ ਸੀ ਜਾਂ ਹੁਣ 3 ਸਾਲ ਦਾ ਟਾਈਮ ਹੈ, ਤੇ ਲੋਕਾਂ ਦੀ ਕਿਹੋ ਜਿਹੀ ਜ਼ਿੰਦਗੀ ਤੇ ਉਸ ਚੀਜ਼ ਦਾ ਕੀ ਅਸਰ ਪੈਂਦਾ। ਚਾਹੇ ਕੋਈ ਸਿਆਸਤ ਨਾਲ ਸੰਬੰਧ ਰੱਖਦਾ ਤੇ ਚਾਹੇ ਕੋਈ ਸਿਆਸਤ ਨਾਲ ਸੰਬੰਧ ਨਹੀਂ ਰੱਖਦਾ, ਪਰ ਜਿਹੜੀਆਂ ਸਰਕਾਰਾਂ ਹੁੰਦਾ ਉਹਨਾਂ ਦਾ ਪ੍ਰਭਾਵ, ਉਹਨਾਂ ਦਾ ਪਰਛਾਵਾਂ, ਉਹਨਾਂ ਦੇ ਕੰਮਕਾਰ ਦੀਆਂ ਨੀਤੀਆਂ ਦਾ ਆਮ ਬੰਦੇ ਦੀ ਜ਼ਿੰਦਗੀ ਤੇ ਬੜਾ ਅਸਰ ਪੈਂਦਾ। ਜੇ ਸਰਕਾਰ ਚੰਗੀ ਹੋਵੇ, ਸਰਕਾਰ ਦੇ ਚੰਗੇ ਕੰਮਕਾਰ ਹੋਣ, ਤੇ ਐਸ ਜਿਹੜਾ ਝੋਨੇ ਦਾ ਸੀਜ਼ਨ ਸੀ, ਆਪਾਂ ਸਾਰਿਆਂ ਨੂੰ ਮੰਡੀਆਂ ਦੇ ਵਿੱਚ ਰੁਲਣਾ ਨਹੀਂ ਪੈਣਾ। ਜੇ ਚੰਗੇ ਕੰਮ ਕੀਤੇ ਹੁੰਦੇ ਜਾਂ ਕੋਈ ਐਡਮਿਨਿਸਟ੍ਰੇਸ਼ਨ ਤੇ ਜਾਂ ਪ੍ਰਸ਼ਾਸਨ ਤੇ ਕੋਈ ਪਕੜ ਹੁੰਦੀ, ਤੇ ਅੱਜ ਜਿਹੜਾ ਸਭ ਤੋਂ ਵੱਧ ਨਸ਼ਿਆਂ ਦਾ ਤੇ ਡਰੋਨਾਂ ਦਾ ਤੇ ਇਹੋ ਜਿਹਾ ਕੰਮ ਚੱਲਿਆ, ਉਹਦੇ ਉੱਤੇ ਕੋਈ ਰੋਕ ਲੱਗਦੀ। ਇਹ ਉਹ 5 ਸਾਲ ਦਾ ਟਾਈਮ ਸੀ ਜਦੋਂ ਕਾਂਗਰਸ ਦਾ ਰਾਜ ਸੀ। ਤੁਹਾਡੇ ਨਾਲ ਹੀ ਇੱਕ ਕਲੰਜਰ ਪਿੰਡ ਪੈਂਦੇ ਆ, ਉੱਥੇ ਵੀ ਮੇਰੇ ਖਿਆਲ ਕਲੰਜਰ ਵੀ ਤੇ ਮਨਾਵੇਂ ਵੀ, ਦੋ ਪਿੰਡ ਦੀ ਇਸੇ ਸੜਕ ਤੇ ਆ ਗਏ, ਇੱਧਰ ਕਾਲੀਆ ਸੰਗਤਰਾ ਆ ਗਿਆ, ਸੰਗਤਰਾ ਪਿੰਡ। ਇਹ ਆਪਾਂ ਨਸ਼ਾ ਮੁਕਤ ਕੀਤੇ ਸੀ। ਨਸ਼ਾ ਮੁਕਤ ਦਾ ਮਤਲਬ ਮੇਰੇ ਕਹਿਣ ਨਾਲ ਜਾਂ ਪਿੰਡ ਵਾਲਿਆਂ ਦੇ ਕਹਿਣ ਨਾਲ ਨਹੀਂ ਹੋਇਆ, ਉਹਦੀਆਂ ਪੂਰੀਆਂ ਰਿਪੋਰਟਾਂ, ਹਰ ਬੰਦੇ ਦੀਆਂ ਰਿਪੋਰਟਾਂ ਲੈ ਕੇ ਇੰਟੈਲੀਜੈਂਸ ਦੀਆਂ, ਪ੍ਰਸ਼ਾਸਨ ਵੱਲੋਂ ਹਰ ਘੋਖ ਕਰਕੇ ਵੀ ਇਸ ਪਿੰਡ ਦੇ ਵਿੱਚ ਕੋਈ ਬੱਚਾ ਜਿਹੜਾ ਸਾਡਾ ਟੀਕਾ ਜਾਂ ਗੋਲੀਆਂ ਨਹੀਂ ਖਾਂਦਾ ਤੇ ਉਸ ਚੀਜ਼ ਦੇ ਉੱਤੇ ਨਸ਼ਾ ਨਹੀਂ ਲੱਗਾ। ਇਹ ਕੰਮ ਸੀ ਸਰਕਾਰਾਂ ਦੇ ਵੀ ਸਾਡੇ ਬੱਚਿਆਂ ਨੂੰ ਔਰ ਬਾਕੀ ਪਿੰਡਾਂ ਦੇ ਨੌਜਵਾਨਾਂ ਨੂੰ ਅਸੀਂ ਸੇਧ ਦੇ ਸਕੀਏ ਵੀ ਆਹ ਜੇ 18, 19, 20 ਪਿੰਡ ਜੇ ਨਸ਼ਾ ਮੁਕਤ ਹੋ ਸਕਦੇ, ਸਾਡੇ ਨੌਜਵਾਨ ਬਚ ਸਕਦੇ ਆ, ਤੇ ਬਾਕੀ ਕਿਉਂ ਨਹੀਂ ਵੀ ਬਚ ਸਕਦੇ? ਸੋ ਇਹ ਸੋਚਾਂ ਹੁੰਦੀਆਂ ਸਰਕਾਰਾਂ ਦੀਆਂ। ਔਰ ਜਿੱਥੇ ਅੱਜ ਕੱਲ੍ਹ ਇਹੋ ਜਿਹੀ ਗੁੰਡਾਗਰਦੀ ਇੱਕ ਬਣੀ ਪਈ ਆ ਵੀ ਬਾਹਰ ਤੇ ਪਤਾ ਨਹੀਂ ਕਿਹਨੂੰ ਕਿਸੇ ਨੇ ਕੀ ਉੱਥੇ ਕਰ ਦੇਣਾ ਵਾ, ਜਦੋਂ ਜੇ ਸ਼ਾਮ ਨੂੰ ਘਰੇ ਵੀ ਕੋਈ ਆ ਜੇ ਤੇ ਬੰਦਾ ਸੋਚਦਾ ਮੈਂ ਘਰੇ ਆ ਗਿਆ, ਹੁਣ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੋਣੀ, ਤੇ ਉਹ ਘਰੇ ਆ ਕੇ ਇਹੋ ਜਿਹੀ ਗੁੰਡਾਗਰਦੀ ਤੇ ਇਹੋ ਜਿਹਾ ਗੈਂਗਸਟਰ ਦਾ ਮਾਹੌਲ ਬਣਾਇਆ, ਉਹ ਘਰੇ ਆ ਕੇ ਗੋਲੀਆਂ ਮਾਰਦੇ ਵੀ ਲਿਆ ਵੀ ਕੱਢ ਪੈਸੇ ਕਿੰਨੇ ਕੁ ਹੈਗੇ। ਇਦਾਂ ਹੀ ਹੈ ਕਿ ਨਹੀਂ? ਉਹ ਮੈਂ ਮਨ ਘੜਤ ਕਹਾਣੀ ਤੇ ਸੁਣਾਉਣ ਡਿਆ, ਵਲਟੋਹੇ ਵਾਲੇ ਬੈਠੇ, ਇਹਨਾਂ ਦੇ ਪਿੰਡ ਕਿੰਨਾ ਕੁਛ ਹੋਣ ਡਿਆ। ਥਾਣੇ ਦੇ ਬੂਹੇ ਅੱਗੇ ਗੋਲੀਆਂ ਚੱਲਣ ਡੀਆਂ। ਥਾਣੇ ਨੂੰ ਵੀ ਛੱਡੋ ਤੁਸੀਂ, ਆ ਰੋਜ਼ ਪੰਜ ਸੱਤ ਜਿਹੜੇ ਆ ਥਾਣੇ ਤੇ ਚੌਂਕੀਆਂ ਦੇ ਵਿੱਚ ਉੱਥੇ ਉਹ ਗ੍ਰਨੇਡ ਸੁੱਟਣ ਡਏ ਤੇ ਗੋਲੀਆਂ ਮਾਰਨ ਡਏ। ਤੁਹਾਨੂੰ ਜਾਂ ਮੈਨੂੰ ਕੋਈ ਤਕਲੀਫ ਜਾਂ ਕੋਈ ਸਮੱਸਿਆ ਹੋਊ ਤੇ ਕਿਹਨੂੰ ਆਪਾਂ ਕਹਿਣਾ? ਪੁਲਿਸ ਨੂੰ ਕਹਿਣਾ, ਥਾਣੇ ਜਾ ਕੇ ਰਿਪੋਰਟ ਦੇਣੀ ਨਾ ਆਪਾਂ। ਤੇ ਜੇ ਉਹਨਾਂ ਦੇ ਆਪ ਉਹਨਾਂ ਦੇ ਵੱਜਣ ਡਿਆ, ਫਾਇਰ ਵੱਜਣ ਡਿਆ, ਆਪ ਉੱਥੇ ਗ੍ਰਨੇਡ ਵੱਜਣ ਡਿਆ, ਤੇ ਉਹ ਦੱਸੋ ਉਹ ਫਿਰ ਕੌਣ ਬਚਾਊਗਾ? ਉਹ ਹੈ ਕੋਈ ਆਪਾਂ ਨੂੰ ਥਾਂ ਬਚਣ? ਤੇ ਕਿਹਦੀ ਨਲਾਇਕੀ ਹੈ? ਕਿਉਂ ਇਹ ਸਾਰਾ ਕੁਝ ਹੋਣ ਡਿਆ? ਕਿਉਂਕਿ ਜਿਹੜੀ ਆਪਾਂ ਬਦਲਾਅ ਦੇ ਚਾਅ ਨੂੰ, ਤੁਸੀਂ ਤੇ ਨਹੀਂ ਪਾਈਆਂ, ਤੁਸੀਂ ਤੇ ਸਾਰੇ ਚਲੋ ਵਲਟੋਹਾ ਸਾਹਿਬ ਦੇ ਨਾਲ ਸੀ, ਪਰ ਜਿਨ੍ਹਾਂ ਨੇ ਭੈਣ ਭਰਾਵਾਂ ਨੂੰ ਬੜਾ ਚਾਅ ਸੀ ਕਿ ਅਸੀਂ ਕੋਈ ਬਦਲਾਅ ਕਰਕੇ ਵੇਖੀਏ, ਅਸੀਂ ਕੋਈ ਆਪਦੇ ਸੂਬੇ ਦਾ, ਸਾਡੀ ਜਵਾਨੀ ਦਾ, ਸਾਡੀ ਕਿਸਾਨੀ ਦਾ, ਸਾਡੇ ਲੋਕਾਂ ਦਾ, ਸਾਡੇ ਬੱਚਿਆਂ ਦਾ ਸ਼ਾਇਦ ਕੋਈ ਭਲਾ ਹੋ ਜੇ। ਤੇ ਅੱਜ ਉਹੀ ਉਹਨੇ ਉਸੇ ਹੱਥ ਨੂੰ ਹੀ, ਕੀ ਕਹਿੰਦੇ ਹੁੰਦੇ, ਜਿਹੜੀ ਨਾ ਮਸ਼ੀਨ ਦਾ ਝਾੜੂ ਵਾਲਾ ਬਟਨ ਨੱਪਿਆ ਸੀ ਨਾ, ਉਸੇ ਹੱਥ ਨੂੰ ਦੰਦੀਆਂ ਵੱਢ ਵੱਢ ਰੋਣ ਡਿਆ ਵੀ ਕਰ ਕੀ ਬੈਠੇ, ਹਾਲਾਤ ਕੀ ਬਣ ਗਏ।
ਬਚਾਉਣਾ ਤੇ ਦੂਰ ਦੀ ਗੱਲ, ਸਾਡੇ ਤੇ ਮਰਨ ਤੇ ਤੁਲੇ ਪਏ ਆ। ਰਾਜੋਕੇ ਵਾਲੇ ਦੱਸਦੇ ਹੁੰਦੇ ਵੀ ਸਾਡਾ ਜਦੋਂ ਟਾਈਮ ਸੀ, ਪਲੋਈ ਪਿੰਡ ਪੈਂਦਾ, ਉੱਥੇ ਚੌਂਕੀ ਆ ਵੀ ਉੱਥੇ ਨਸ਼ੇ ਦਾ ਕੋਈ ਕੰਮ ਹੀ ਨਹੀਂ ਹੈਗਾ। ਤੇ ਹੁਣ ਥਾਣੇ ਦੀਆਂ ਕੰਧਾਂ ਦੇ ਨਾਲ ਉਹ ਇਲਾਕੇ ਦੇ ਜਿਹੜੇ ਉਹ ਸਾਡੇ ਨੌਜਵਾਨ ਉਹ ਟੀਕੇ ਲਾਉਣ ਡਏ ਹੁੰਦੇ, ਕੋਈ ਪੁੱਛਣ ਵਾਲਾ, ਕੋਈ ਦੱਸਣ ਵਾਲਾ ਕੋਈ ਨਹੀਂ ਹੈਗਾ। ਸੋ ਹਾਲਾਤ ਇਹ ਬਣੇ ਪਏ ਆ ਵੀ ਆਪਾਂ ਨੂੰ ਸਰਕਾਰ ਦਾ ਕੰਮ ਕੀ ਆ ਵੀ ਲੋਕਾਂ ਦੀ ਜਾਨ ਤੇ ਮਾਲ ਦੀ ਰਾਖੀ ਕਰਨਾ। ਜਾਨ ਆਪਣੀ ਜ਼ਿੰਦਗੀ ਦੀ ਹਿਫਾਜ਼ਤ ਕਰਨੀ, ਮਾਲ ਮਤਲਬ ਵੀ ਜੋ ਆਪਣੀ ਜ਼ਮੀਨ ਜਾਇਦਾਦ, ਘਰ, ਕੋਠਾ ਵਾ, ਫਸਲਾਂ ਵਾ, ਉਹਦੀ ਚੀਜ਼ ਦੀ ਸੁਰੱਖਿਆ ਕਰਨੀ। ਤੇ 2 ਮਿੰਟ ਖਲੋ ਜਾਓ, ਖਲੋ ਜਾਓ, ਖਲੋ ਜਾਓ। ਉਸ ਚੀਜ਼ ਦੀ ਰਾਖੀ ਕਰਨੀ। ਤੇ ਦੋ ਕੰਮਾਂ 'ਚ ਆਪਣੀ ਇਹ ਸਰਕਾਰ ਜਿਹੜੀ ਹੈ ਫੇਲ ਹੋਈ ਬੈਠੀ। ਬਦਲਾਅ ਨੂੰ, ਇਹੋ ਜਿਹੇ ਬਦਲਾਅ ਖਣੋਂ ਕੀ ਥੋੜ੍ਹਾ ਜਿਹਾ ਦੱਸੋ। ਪਰ ਚਲੋ ਮੈਂ ਸਮਝਦਾ ਵੀ ਚੰਗਾ ਹੋਇਆ ਜਿਹੜਾ ਇਹ ਲੋਕਾਂ ਦੇ ਮਨ 'ਚ ਇੱਕ ਗੱਲ ਸੀ ਨਾ, ਇਹ ਬੁੱਗ ਬਲਾਟ ਜ਼ਰੂਰ ਨਿਕਲਣਾ ਚਾਹੀਦਾ। ਨਹੀਂ ਤੇ ਧੁੜਕੂ ਜਿਹਾ ਸਾਰੀ ਦੁਨੀਆ ਨੂੰ ਲੱਗਾ ਹੀ ਰਹਿਣਾ ਵੀ ਖਰੇ ਜੇ ਅਸੀਂ ਕਰਕੇ ਵੇਖ ਲੈਂਦੇ ਤੇ ਖਰੇ ਇਹਨਾਂ ਨੇ ਕੀ ਕਰ ਦੇਣਾ, ਖਰੇ ਕੀ ਬਦਲ ਦੇਣਾ ਜਾਂ ਕੀ ਹੋ ਜਾਣਾ। ਤੇ ਜਦੋਂ ਮੈਂ ਇੱਥੋਂ ਨਿਕਲਦਾ ਚੀਮਿਆਂ ਆ ਸਾਹਮਣੇ ਹੀ ਆਪਣੇ ਘਰਾਂ ਦੇ, ਸਰਪੰਚ ਸਾਹਿਬ, ਇੰਨਾ ਪਾਣੀ ਇੱਥੇ ਖਲੋਤਾ ਹੁੰਦਾ, ਸਾਰੇ ਪ੍ਰਸ਼ਾਸਨ ਨੂੰ ਲਿਆਉਣਾ, ਇਹ ਕਰਨਾ, ਉਹ ਕਰਨਾ, ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋਣਾ, ਸ਼ਾਦੀ ਹਰਾਂ ਨੇ, ਨਰੇਸ਼ ਕਿੱਥੇ ਆ, ਉਹਨਾਂ ਨੂੰ ਕਰਕੇ ਤੇ ਥਾਂ ਉੱਚੀ ਕਰਾ ਕੇ ਤੇ ਠੀਕ ਹੋਈ। ਹੁਣ ਜਦੋਂ ਲੰਘੀਦਾ ਉਹ ਆਪਣਾ ਮੀਰਕਿਆਂ ਲਾਗੇ ਤੇ ਉੱਥੇ ਪੂਰਾ ਚੜ੍ਹਾ ਵੱਜਾ ਦੋ ਬੰਨੇ, ਜਦੋਂ ਜਾਈਦਾ ਧਿਆਨ ਨਾਲ ਵੀ ਯਾਰ ਕੋਈ ਸਕੂਲੋਂ ਬੱਚਾ ਆਉਣ ਡਿਆ, ਕੋਈ ਸਾਡੀ ਭੈਣ ਹੈ, ਕੋਈ ਮਾਂ, ਕੋਈ ਸਕੂਟਰ ਮੋਟਰਸਾਈਕਲ ਤੇ ਵੀ ਛਿੱਟੇ ਪੈਣਗੇ ਗੰਦੇ ਪਾਣੀ ਦੇ ਤੇ ਬੁਰਾ ਲੱਗਦਾ। ਤੇ ਮੈਂ ਸਾਰਿਆਂ ਨੂੰ ਪੁੱਛਦਾ ਨਾ, ਯਾਰ ਹੁਣ ਕੋਈ ਜਾਂਦਾ ਨਹੀਂ ਐਮਐਲਏ ਨੂੰ ਕਹਿਣ ਕੋਈ, ਜਾਂ ਕਿਉਂ ਨਹੀਂ ਠੀਕ ਕਰਾਉਂਦਾ? ਉਹ ਕਹਿਣ, ਕਹਿਣਾ ਇਹਨੂੰ ਕੀ ਹੈ, ਤੈਨੂੰ ਹੀ ਆ ਕੇ ਠੀਕ ਕਰਨਾ ਪੈਣਾ, ਇਹਨੇ ਨਹੀਂ ਕੁਛ ਕਰਨਾ ਕੁਰਨਾ। ਕਿਉਂ ਇਹੋ ਗੱਲ ਹੈ ਵੀ ਲੋਕਾਂ ਨੇ ਆਸ ਉਮੀਦ ਹੀ ਛੱਡਤੀ ਹੈ ਵੀ ਕੋਈ ਕਹਿਣਾ ਹੀ ਨਹੀਂਗਾ, ਕਰਨਾ ਹੀ ਨਹੀਂ, ਵੀ ਹੋਣਾ ਹੀ ਕੱਖ ਨਹੀਂ। ਤੇ ਆਹ ਸੜਕ ਖੇਮਕਰਨ ਤੋਂ ਵੇਖ ਲਓ ਕਿਹੋ ਜਿਹੀ ਹੁੰਦੀ ਸੀ ਪਹਿਲੋਂ, ਆਪਣੀ ਅੱਧੀ ਸੜਕ ਹੁੰਦੀ ਆਪਣੇ ਅੰਮ੍ਰਿਤਸਰ ਤੱਕ। ਇਹ ਚੌੜੀ ਉੱਥੇ ਜਾ ਜਾ ਕੇ ਆਪਾਂ ਕਰਾਈ, ਫੋਰ ਲੇਨ ਵਿੱਚੋਂ ਬਣੀ ਪਈ ਤੇ ਉਹਦੇ ਉੱਤੋਂ ਪਾਣੀ ਦਾ ਨਿਕਾਸ ਇਹ ਸਰਦਾਰ ਸਾਹਿਬ ਤੋਂ ਨਹੀਂ ਹੋਇਆ। ਵੀ ਭੋਰਾ ਬੰਦ ਮੈਂ ਵੀ ਇਹ ਸੋਚਦਾ ਹੁੰਦਾ ਯਾਰ ਵੀ ਚੱਲ ਥੋੜ੍ਹਾ ਥੋੜ੍ਹਾ ਰੜਿਆ ਰਵੇ ਕੰਮ, ਵੀ ਨਾਲ ਨਾਲ ਗੱਲ ਜੀ ਤੁਰੀ ਰਵੇ, ਵੀ ਸਾਰਾ ਭਾਰ ਬਾਅਦ ਚੋਂ ਫਿਰ ਆਪਣੇ ਸਿਰ ਤੇ ਹੀ ਪੈ ਜਾਣਾ ਤੇ ਫਿਰ ਗਾਂਹ ਮੁੱਢ ਤੋਂ ਆਪਾਂ ਨੂੰ ਹੀ ਲੱਗਣਾ ਪੈਣਾ। ਪਰ ਕੱਖ ਕਰਨ ਜੋਗੇ ਨਹੀਂ। ਅੱਜ ਕਿੱਥੋਂ ਲੈ ਕੇ ਕਿਹੜੇ ਪਿੰਡ ਤੋਂ ਤੁਸੀਂ ਝਾਤੀ ਮਾਰ ਲਓ, ਸਾਰੇ ਪਿੰਡਾਂ ਦੇ ਮੋਹਤਬਰ ਇੱਥੇ ਤੁਸੀਂ ਬੈਠੇ ਜੇ, ਤੁਹਾਡੇ ਚੀਮਿਆਂ ਦੇ ਤੁਸੀਂ ਆਪ ਤੁਹਾਡੇ ਬੈਠੇ ਜੇ, ਸਾਡੇ ਆਪਣਾ ਵੀਰਮਾ ਤੋਂ ਸਾਡੇ ਬੈਠੇ ਆ, ਤੁਹਾਡੇ ਸਾਰੇ ਆ ਦੂਜੇ ਚੀਮਿਆਂ ਤੋਂ ਆਏ, ਰਾਜਾ ਸਾਡਾ ਆਇਆ ਬੈਠਾ ਵਾ, ਇੱਧਰ ਸਾਰੇ ਜਾਣੇ ਬੈਠੇ ਆ, ਆਪਣੇ ਦਾਸੂਵਾਲ ਤੋਂ ਸਾਰੇ ਜਾਣੇ ਆਏ ਆ। ਤੁਸੀਂ ਵੇਖੋ ਤਾਂ ਸਹੀ, ਕਿਸੇ ਪਿੰਡ 'ਚ ਕੋਈ ਨਵੀਂ ਇੱਟ ਵੀ ਕੋਈ ਲੱਗੀ? ਇੱਥੋਂ ਤੱਕ ਨਹੀਂ ਤੇ ਪਹਿਲੀ ਵਾਰੀ ਹੋਇਆ, ਜਿਹੜੇ ਕੰਮ ਸ਼ੁਰੂ ਹੋਏ ਹੁੰਦੇ ਸੀ, ਉਹ ਮੁਕੰਮਲ ਹੋ ਜਾਂਦੇ ਹੁੰਦੇ। ਵੀ ਜੇ ਕੋਈ ਪੱਥਰ ਪਿਆ ਤਾਂ ਉਹਦੇ ਲੁੱਕ ਪੈ ਜਾਣੀ ਜਾਂ ਹੋਰ ਜਿਹੜਾ ਕੋਈ ਕੰਮ ਆਰੰਭਿਆ ਵਾ, ਚਾਹੇ ਇੱਥੇ ਕਲਸਾਂ ਦੇ ਵੇਖ ਲਓ, ਇੱਥੇ ਮੈਨੂੰ ਲੱਗਦਾ ਤੁਹਾਡੇ ਪਿੰਡ ਵੀ ਇੱਕ ਅੱਧੀ ਸੜਕ ਕੋਈ ਰਹਿੰਦੀ ਹੋਣੀ ਜਿੱਥੇ ਲੁੱਕ ਨਹੀਂ ਪਈ। ਇਹਨਾਂ ਦੀ ਆਪਣੇ ਦੀ ਰਹਿੰਦੀ ਹਰਪਾਲ ਉਹਨਾਂ ਦੀ।
ਲੁੱਕ ਪੈ ਗਈ, ਚੱਲ ਕੁਛ ਤੇ ਹੋਇਆ। ਸੋ ਮੇਰੇ ਕਹਿਣ ਦਾ ਮਤਲਬ ਵੀ ਸੋ ਜਿੰਨਾ ਜਿੰਨਾ ਰੜਿਆ ਜਾਵੇ ਕੰਮ ਸੌਖਾ, ਨਹੀਂ ਤਾਂ ਫਿਰ ਆਪਣੇ ਉਹ ਮੁੱਢ ਤੋਂ ਆਪੋ ਲੱਗਣਾ ਪੈਣਾ। ਔਰ ਇਹੋ ਜਿਹੇ ਲਾਰੇ ਲੱਪੇ, ਇਹੋ ਜਿਹੇ ਝੂਠ ਝੂਠ ਫਾਂਗ ਮਾਰੇ, ਜਾਂ ਬਜ਼ੁਰਗਾਂ ਨੂੰ ਕਹਿ ਤਾ ਵੀ ਤੁਹਾਨੂੰ 2,500-2,500 ਰੁਪਇਆ ਪੈਨਸ਼ਨ ਦੇਵਾਂਗੇ, ਸਾਡੀਆਂ ਸਤਿਕਾਰਯੋਗ ਭੈਣਾਂ ਨੂੰ, ਸਾਡੀਆਂ ਚਾਚੀਆਂ ਤਾਈਆਂ ਨੂੰ ਵੀ ਹਜ਼ਾਰ ਹਜ਼ਾਰ ਰੁਪਇਆ ਮਹੀਨੇ ਦਾ ਆਊਗਾ। ਇਹੋ ਗੱਲਾਂ ਕਰਦੇ ਸੀ ਜਿਹੜੇ ਦਿੱਲੀ ਵਾਲੇ ਆਏ, ਦਿੱਲੀ ਤੋਂ ਆਈ ਨਾ ਪਾਰਟੀ। ਉਹ ਮੈਂ ਤਾਂ ਪਹਿਲੋਂ ਕਹਿੰਦਾ, ਮੈਂ ਕਾਲਾ ਅੰਗਰੇਜ਼ ਜੇ, ਇਹ ਲੁੱਟਣ ਤੇ ਘਸੁੱਟਣ ਆਇਆ ਜੇ ਆਪਾਂ ਨੂੰ, ਇਹਨਾਂ ਦੇ ਮਗਰ ਨਾ ਲੱਗ ਜਿਓ। ਤੇ ਸਾਡੀਆਂ ਜਿਹੜੀਆਂ ਮਾਤਾ ਭੈਣਾਂ, ਚਾਹੇ ਮੇਰਾ ਘਰ ਸੀ ਜਾਂ ਕਿਸੇ ਦਾ ਵੀ ਘਰ, ਹਰ ਘਰ 'ਚ ਹੀ ਦੋ ਚਾਰ ਸਾਡੀਆਂ ਚਾਚੀਆਂ ਤਾਈਆਂ ਭੈਣਾਂ ਭਾਬੀਆਂ ਹੈਗੀਆਂ। ਉਹਨਾਂ ਵੀ ਸੋਚਿਆ ਵੀ ਇੱਕ ਤਰੀਕੇ ਨਾਲ ਚਲੋ ਪੰਜ ਚਾਰ ਜਾਣੀਆਂ ਹੈਗੀਆਂ, ਅਸੀਂ ਨੱਪ ਦਿੰਦੇ ਬਟਨ ਝਾੜੂ ਵਾਲਾ, ਕੁਛ ਨਹੀਂ ਹੋਣ ਡਿਆ, ਪੈਸੇ ਤਾਂ ਸਾਡੇ ਖਾਤੇ 'ਚ ਹੀ ਆਉਣੇ ਤੇ 5-4 ਹਜ਼ਾਰ ਹੋ ਜਾਇਆ ਕਰੂ, ਅਸੀਂ ਚਲੋ ਵਾਂਢੇ ਵੂੰਢੇ ਵੇਖ ਆਇਆ ਕਰਾਂਗੇ, ਕਿਸੇ ਰਿਸ਼ਤੇਦਾਰ ਕੋਲ ਚੱਲ ਜਾਇਆ ਕਰਾਂਗੇ। ਉਹ ਉਦਣ ਦੀਆਂ ਵਿਚਾਰੀਆਂ ਉਹ ਕਲਪਣ ਡੀਆਂ ਵੀ ਉਹ ਔਂਤਰੇ ਕਿਹੋ ਜਿਹੇ ਆ ਗਏ, ਹੋਰ ਤੇ ਇਹਨਾਂ ਨੇ ਕੀ ਦੇਣਾ ਵਾ, ਇਹ ਸਾਨੂੰ ਦੇ ਦੇ ਲਾਲੇ ਪਾ ਦੇ ਵੀ ਜਿਹੜੀ ਕਣਕ ਮਿਲਦੀ ਉਹ ਨਹੀਂ ਪੂਰੀ ਦੇਣ ਦਾ। ਪੈਨਸ਼ਨ ਜਿਹੜਾ 1500 ਤੋਂ ਦੁੱਕੀ ਨਹੀਂ ਵਧਾਈ, ਜਿਹੜੀ ਕਾਂਗਰਸ ਦੇ ਟਾਈਮ ਦੀ ਪੈਨਸ਼ਨ ਤੁਰੀ ਆਉਂਦੀ ਉਹੀ ਪੈਨਸ਼ਨ ਤੁਰੀ ਆਉਂਦੀ। ਸੋ ਹਾਲਾਤ ਤੇ ਬੜੇ ਮਾੜੇ ਆ, ਪਰ ਹੁਣ ਕਰੀਏ ਕੀ, ਹੱਲ ਕੀ ਆ? ਇਹ ਤਾਂ ਹੁਣ ਗਲ ਜਿਹੜਾ ਢੋਲ ਪਿਆ ਪੰਥ ਵਾਲੇ ਉਹੀ ਵਜਾਉਣਾ ਪੈਣਾ। ਪਰ ਜਿਸ ਤਰੀਕੇ ਨਾਲ ਤੁਸੀਂ ਤਗੜੇ ਹੋ ਕੇ ਜਿਸ ਜੋਸ਼ ਔਰ ਉਤਸ਼ਾਹ ਦੇ ਨਾਲ ਆਪਣੇ ਹਲਕੇ 'ਚ ਇੱਕ ਲਹਿਰ ਜਿਹੜੀ ਤੁਰੀ ਆ ਵੀ ਵੱਧ ਤੋਂ ਵੱਧ ਲੋਕ ਜਿਹੜੇ ਇਸ ਟਾਈਮ ਕਾਂਗਰਸ ਦੇ ਨਾਲ ਸਾਡੇ ਜੁੜਨ ਡਏ ਆ, ਜਿੱਥੋਂ ਇਹ ਲੱਗਦਾ ਵੀ ਕੋਈ ਮੁਸੀਬਤ ਮੰਨ ਲਓ ਕਿਸੇ ਤੇ ਕੋਈ ਨਜਾਇਜ਼ ਜਾਇਜ਼ ਪੈਂਦੀ ਆ ਤੇ ਚਾਰ ਭਰਾ ਆਉਣਗੇ ਤੇ ਆਪਾਂ ਥਾਣੇ ਹੋ ਜਾਂ ਹੋਰ ਕਿਸੇ ਅਫਸਰ ਨੂੰ ਉਹ ਡੱਕ ਤੇ ਸਕਦੇ ਵੀ ਜੇ ਕੋਈ ਧੱਕਾ ਹੋਣ ਡਿਆ ਜਾਂ ਕੋਈ ਇਹੋ ਜਿਹੀ ਗੱਲਬਾਤ, ਚਾਰ ਜਣੇ ਹੋਵਾਂਗੇ ਤੇ ਤਾਂ ਹੀ ਆ। ਤੇ ਹੋਰ ਵੀ ਜੇ ਕੋਈ ਗੱਲਬਾਤ ਆਉਂਦੀ ਆ ਤੇ ਬੰਦਿਆਂ ਦੇ ਵਿੱਚ ਜਦੋਂ ਅਖੀਰ 'ਚ ਗੱਲ ਆਉਣੀ, ਜੇ ਬੰਦੇ ਚਾਰ ਹੈਗੇ ਆ ਤੇ ਤਾਂ ਹੀ ਜੈ ਜੈਕਾਰ ਹੋਣੀ। ਸੋ ਅੱਜ ਤੋਂ ਜਿਹੜਾ ਮਾਹੌਲ ਬਣਿਆ, ਮੈਂ ਤੇ ਗੁਰੂ ਮਹਾਰਾਜ ਅੱਗੇ ਸੱਚੇ ਪਾਤਸ਼ਾਹ ਇਹੋ ਅਰਦਾਸ ਕਰਦਾ ਵਾਂ ਵੀ ਮੈਂ ਤੇ ਉਹੋ ਜਿਹਾ ਹੀ ਜਿਹੋ ਜਿਹਾ ਹੈਗਾ ਪਹਿਲੋਂ। ਇਹ ਤੇ ਤੁਹਾਡਾ ਹੀ ਪਿਆਰ ਤੇ ਤੁਹਾਡੀ ਮਿਹਨਤ ਤੇ ਤੁਹਾਡੇ ਜਿੰਨੇ ਵੀ ਲੋਕਾਂ ਦੇ ਕੰਮ ਕਰਨ ਦੇ ਤਰੀਕੇ ਜਾਂ ਮੇਲ ਮਿਲਾਪ ਸੀ ਉਹਦੀ ਬਦੌਲਤ ਹੈ। ਕਿਉਂਕਿ ਹਰ ਲੀਡਰ ਦੀ, ਹਰ ਜਿਹਨੂੰ ਮੌਕਾ ਮਿਲਦਾ ਉਹ ਆਪ ਦਾ ਕੋਈ ਸਿਸਟਮ ਰੱਖਦਾ ਵੀ ਮੈਂ ਕਿਸ ਤਰੀਕੇ ਨਾਲ ਸਿਆਸਤ ਕਰਨੀ। ਉਹ ਕੀ ਕਹਿੰਦੇ ਹੁੰਦੇ ਨਾ, ਗੁਰੂ ਸਾਹਿਬ ਨੇ ਵੀ ਕਿਹਾ ਵੀ ਹਮ ਨਹੀਂ ਚੰਗੇ ਤੇ ਬੁਰਾ ਨਹੀਂ ਕੋਈ, ਕਿਸੇ ਨੂੰ ਕੀ ਨਿੰਦਣਾ। ਤੇ ਉਦੋਂ ਵਲਟੋਹਾ ਸਾਹਿਬ ਦੇ ਦੋਵੇਂ ਸਾਡੇ ਬੜੇ ਖਾਸ, ਖਾਸਮ ਖਾਸ ਸਾਡੇ ਸਰਪੰਚ ਸਾਹਿਬ, ਕਿਉਂਕਿ ਸਰਪੰਚ ਸਾਹਿਬ ਨੂੰ ਤੇ ਇਹਨਾਂ ਨੂੰ ਤਾਂ ਨਹੀਂ ਪਤਾ, ਪਰ ਅਸੀਂ ਤੇ ਅਰਦਾਸਾਂ ਕਰ ਕਰਕੇ ਮੰਗ ਕੇ ਲਿਆ ਤੁਹਾਨੂੰ। ਅਸੀਂ ਤੇ ਜਦੋਂ ਇੱਥੋਂ ਬੂਹੇ ਲੱਗੇ ਲੰਘਣਾ, ਇੱਥੇ ਰੌਣਕਾਂ ਲੱਗੀਆਂ ਹੋਣੀਆਂ ਤੇ ਜੈ ਜੈਕਾਰ ਇਹਨਾਂ ਨੇ ਆਪਦੀ ਪਾਰਟੀ ਦੀ ਕਰਨੀ। ਜਦੋਂ ਉਦੋਂ ਵਲਟੋਹਾ ਸਾਹਿਬ ਨੇ ਤੱਕੜੀ ਲੱਗੀ ਹੋਣੀ ਤੇ ਸਾਨੂੰ, ਮੈਂ ਕਹਣਾ ਯਾਰ ਇਹੋ ਜਿਹੇ ਬੰਦੇ ਵਧੀਆ, ਪਰ ਗਲਤ ਬੰਨੇ ਤੁਰੇ ਫਿਰਦੇ, ਕਿਤੇ ਸੱਚੇ ਪਾਤਸ਼ਾਹ ਸਾਨੂੰ ਦੇਵੇ ਨਾ ਤੇ ਅਸੀਂ ਇਲਾਕੇ ਦੀ ਨੁਹਾਰ ਹੀ ਬਦਲ ਦਈਏ।
ਬੋਲੇ ਸੋ ਨਿਹਾਲ।
ਔਰ ਬੱਬੂ ਜੀ ਨੂੰ ਇੱਕ ਦਿਨ ਮਿਲੇ ਉੱਥੇ ਤੇ ਗਏ ਤੇ ਚਲੋ ਅਸੀਂ ਕਿਸੇ ਦੁੱਖ ਦੀ ਘੜੀ ਸੀਗੇ ਤੇ ਮੈਂ ਕਿਹਾ ਯਾਰ ਕਿੱਡੇ ਵਧੀਆ ਬੰਦੇ ਆ ਇਹ, ਮਤਲਬ ਐਡਾ ਵਧੀਆ ਇਹਨਾਂ ਦਾ ਸਿਸਟਮ ਵੀ ਬੰਦੇ ਨੂੰ ਜਦੋਂ ਹੁੰਦਾ ਨਾ ਕਿ ਤੁਸੀਂ ਕਿਸੇ ਨੂੰ ਮਿਲਦੇ ਜੇ ਨਾ, ਉਹ ਤੁਹਾਨੂੰ ਉਹਦੇ ਤੋਂ ਇੱਕ ਆਉਂਦੀ ਆ।
ਉਹ ਭਿਣਕ ਜਿਹੀ ਤੁਹਾਨੂੰ ਪੈਂਦੀ ਆ ਵੀ ਅਗਲਾ ਚੰਗਾ ਵਾ, ਮਾੜਾ ਵਾ, ਕਿਹੋ ਜਿਹਾ, ਤੇ ਉਹ ਤੁਹਾਨੂੰ ਅੱਧਾ ਕੁ ਤੁਹਾਨੂੰ ਉਦੋਂ ਵੀ ਪਤਾ ਲੱਗ ਜਾਂਦਾ ਵੀ ਵਧੀਆ ਵਾ, ਝੂਠ ਮਾਰਨ ਵਾਲਾ ਕਿ ਸੱਚ ਮਾਰਨ ਵਾਲਾ ਕਿ ਕੀ ਆ। ਤੇ ਜਦੋਂ ਮੈਂ ਇਹਨਾਂ ਨੂੰ ਮਿਲਿਆ, ਬੜੇ ਸਾਲਾਂ ਬਾਅਦ ਮਿਲੇ, ਪਹਿਲੀ ਵਾਰੀ ਖੈਰ ਮਿਲੇ ਉਦੋਂ, ਕਿਉਂਕਿ ਸੀਗੇ ਨਹੀਂ ਨਾਲ ਆਪਣੇ। ਔਰ ਇਹੋ ਜਿਹੇ ਜਿਹੜੇ ਬੰਦੇ ਆ, ਜਿਹੜੀ ਪਾਰਟੀ 'ਚ ਆ ਉਹਦੀ ਉਹਨਾਂ ਨੇ ਸੁੱਖ ਮੰਗਣੀ। ਇਹ ਨਹੀਂ ਗਾ ਵੀ ਅੰਦਰ ਖਾਤੇ ਮੇਰੇ ਨੂੰ ਮਿਲ ਲਿਆ ਜਾਂ ਜੇ ਤੁਰੇ ਮੇਰੇ ਨਾਲ ਫਿਰਦੇ ਆ ਤੇ ਸਾਈਆਂ ਵਧਾਈਆਂ ਦੂਜੇ ਨਾਲ ਲਾਈ ਫਿਰਦੇ, ਉਹ ਤਾਂ ਸਭ ਤੋਂ ਮਾੜੀ ਗੱਲ ਹੈ। ਉਹ ਤਾਂ ਅੱਜ ਵੀ ਮਰਿਆ ਤੇ ਤੁਹਾਨੂੰ ਵੀ ਮਰਵਾਊਗਾ। ਉਹ ਤੇ ਫਿਰ ਉਹੀ ਗੱਲ ਹੋ ਗਈ ਨਾ ਵੀ ਉਹ ਵੀ ਜੇ ਦੁਸ਼ਮਣ ਦਾ ਤਾਂ ਪਤਾ ਹੀ ਆ ਵੀ ਇਹ ਆਪਣੇ ਉਲਟ ਆ ਤੇ ਇਹਦੇ ਉਲਟ ਹੀ ਆਪਾਂ ਜਾਣਾ, ਤੇ ਜੇ ਆਪਣੇ ਨਾਲ ਹੁਣ ਸੁੱਖਾ ਖਲੋਤਾ ਤੇ ਜੇ ਇਹੋ ਹੀ ਮਰਵਾ ਦੂ ਤੇ ਆਪਾਂ ਕਿੱਥੋਂ ਬਚਣਾ ਜਾ ਕੇ? ਫਿਰ ਤੇ ਕੋਈ ਥਾਂ ਨਹੀਂ ਲੱਗਦਾ। ਸੋ ਇਸ ਕਰਕੇ ਇਹੋ ਜਿਹੇ ਬੰਦੇ ਜਿਹੜੇ ਆ, ਚੰਗੇ ਬੰਦੇ, ਜਿਨ੍ਹਾਂ ਨੂੰ ਕਦੀ ਜ਼ਿੰਦਗੀ 'ਚ ਕਦੀ ਮਿਲਣ ਦਾ ਵੀ ਨਹੀਂ ਮੌਕਾ ਮਿਲਿਆ, ਕਿਉਂਕਿ ਦੂਜੀ ਪਾਰਟੀ ਨਾਲ ਇਹ ਕਹਿੰਦੇ ਵੀ ਅਸੀਂ ਆਪਦੇ ਘਰ ਖੁਸ਼, ਤੁਸੀਂ ਭਰਾਵੋ ਆਪਦੇ ਘਰ ਖੁਸ਼। ਤੇ ਇਹੋ ਜਿਹੇ ਬੰਦੇ ਜੇ ਅੱਜ ਆਪਣੇ ਨਾਲ ਜੁੜਨ ਡਏ, ਕਾਂਗਰਸ 'ਚ ਆਪਣੇ ਆਉਣ ਡਏ, ਸ਼ਾਮਲ ਹੋਣ ਡਏ, ਮੈਂ ਸਮਝਦਾ ਵੀ ਕਿਸਮਤ ਵਾਲੀ ਹੈ ਸਾਰੀ ਆਪਣੀ ਕਾਂਗਰਸ ਪਾਰਟੀ ਦਾ ਭਵਿੱਖ ਚੰਗਾ ਹੈ। ਕੋਈ ਪੁਰਾਣੇ ਕੰਮਾਂ 'ਚ ਕੋਈ ਕੀਤੇ ਹੋਏ ਅੱਜ ਵੱਡੇ ਭੁੱਲਰ ਸਾਹਿਬ ਨੂੰ ਯਾਦ ਕਰਦੇ ਆ, ਕੋਈ ਮੇਰਾ ਚੰਗਾ ਮਾੜਾ ਕੰਮ ਕੀਤੇ ਨੂੰ ਕੋਈ ਯਾਦ ਕਰਦੇ, ਤੇ ਸਾਰਿਆਂ ਦੇ ਮਨ 'ਚ ਅੱਜ ਇਹੋ ਗੱਲ ਹੈ ਵੀ ਇਹ ਪਰਿਵਾਰ 'ਚ ਜੁੜਦੇ ਆ ਤੇ ਗੁਰੂ ਮਹਾਰਾਜ ਫਿਰ ਆਪਾਂ ਨੂੰ ਫਤਿਹ ਆਪਾਂ ਨੂੰ ਬਖਸ਼ੂਗਾ, ਫਿਰ ਆਪਣੀ ਜਿੱਤ ਜਿਹੜੀ ਆ ਉਹ ਪੱਕਾ ਆਪਣੀ ਯਕੀਨੀ ਆ। ਔਰ ਗਾਂਹ ਆਉਣ ਵਾਲੇ ਟਾਈਮ ਦੇ ਵਿੱਚ ਮੈਂ ਅੱਗੇ ਵੀ ਗੱਲ ਕੀਤੀ ਵੀ ਜੇ ਮਾੜਾ ਮਾੜਾ ਕੰਮ ਵੀ ਅੱਜ ਮੰਨ ਲਓ ਕੋਈ 10 ਪਿੰਡਾਂ 'ਚ ਚੰਗਾ ਕੰਮ ਹੋਇਆ, ਫਿਰ 5 ਸਾਲ ਹੋਣਗੇ ਹੋਰ 10-20 ਚੰਗਾ ਹੋਊਗਾ, ਹੋਰ 10-20 'ਚ। ਪਲੋਆਂ ਵਾਲੇ ਸਾਰੇ ਆਏ ਕਿਉਂਕਿ ਰਿਸ਼ਤੇਦਾਰੀ ਦਾ ਮਾਮਲਾ, ਜਦੋਂ ਜਿੱਤ ਕੇ ਗਏ, ਆਪਣਾ ਕਿੱਥੇ ਆ ਰਾਜੂ ਤੇ ਆਪਣਾ ਕਰਮਵੀਰ ਹੋਰੀਂ ਬੈਠੇ ਆ, ਤੇ ਪਿੰਡ ਵੜਿਆ ਨਹੀਂ ਜਾਂਦਾ, ਵੜਿਆ ਜਾਂਦਾ? ਇੰਨਾ ਚੜ੍ਹਾ ਵੱਜਾ ਤੇ ਪਾਣੀ ਕਿਸੇ ਬੰਨਿਓਂ ਨਿਕਲਦਾ ਨਹੀਂ, ਮਤਲਬ ਸਕੂਟਰ ਮੋਟਰਸਾਈਕਲ ਵਾਲਾ ਤੇ ਜਾ ਹੀ ਨਹੀਂ ਸਕਦਾ, ਤੇ ਰਿਸ਼ਤੇਦਾਰ ਭੈਣ ਭਰਾਵਾਂ ਆ ਕੇ ਤਾਰੀਫਾਂ ਹੀ ਕਰਦੇ ਹੋਣ ਇਹਨਾਂ ਦੀਆਂ ਵੀ ਕਿਹੜਾ ਇੱਥੇ ਔਂਤਰਾ ਹੈਗਾ ਜਿਹੜਾ ਜਿੰਨਾ ਬੇੜਾ ਗਰਕ ਕੀਤਾ। ਤੇ ਅੱਜ ਜਾ ਕੇ ਵੇਖੋ ਐ ਜਿਹੜੀ ਆ ਆਪਣੀ ਪਲੋਆਂ ਤੋਂ ਲੈ ਕੇ ਤੇ ਆ ਵਲਟੋਹੇ ਤੱਕ ਜਿਹੜੀ ਸਿੱਧੀ ਸੜਕ ਆ, ਟਾਪੋ ਟਾਪ ਬਣੀ। ਔਰ ਪਹਿਲੇ ਸਾਲ ਹੀ ਬਣਦੇ ਹੀ ਮੈਨੂੰ ਪਤਾ ਸੀ ਵੀ ਇਹ ਕੁਛ ਕੰਮ ਹੁਣ ਸ਼ੁਰੂ ਕਰਾਂਗੇ ਤੇ ਬਣਦੇ ਬਣਦੇ ਟਾਈਮ ਲੱਗਣੇ। ਔਰ ਸਿਰਫ ਰਿਪੇਅਰਾਂ ਦੀਆਂ ਸੜਕਾਂ ਤੇ, ਸੜਕਾਂ ਦੀਆਂ ਰਿਪੇਅਰਾਂ ਵਾਸਤੇ 350 ਕਿਲੋਮੀਟਰ ਸੜਕ ਕੱਲੀ ਆਪਾਂ ਪਹਿਲੀ ਵਾਰੀ ਆਪਾਂ ਮਨਜ਼ੂਰ ਕਰਾ ਕੇ ਲਿਆਂਦੀ, 350 ਕਿਲੋਮੀਟਰ ਰਾਜੇ ਬੇਟੇ। ਜੇ ਇੱਥੋਂ ਅਮਰਕੋਟੋਂ ਲੁੱਕ ਪਾਉਂਦੇ ਜਾਈਏ ਤੇ 250 ਚੰਡੀਗੜ੍ਹ ਆ ਤੇ 100 ਗਾਂਹ ਸ਼ਿਮਲਾ ਵਾ। ਮੈਂਬਰ ਸਾਹਿਬ ਵਰਿਆਮ ਜੀ, ਸ਼ਿਮਲੇ ਗਿਆ ਕਦੇ ਕਿ ਨਹੀਂ? ਇੱਥੋਂ ਲੁੱਕ ਪਾਉਂਦੇ ਜਾਂਦੇ ਤੇ 350 ਕਿਲੋਮੀਟਰ ਪਰ ਸ਼ਿਮਲੇ ਅੱਪੜ ਜਾਣਾ, ਜਿਹੜੀ ਘੇਰੇ ਘੇਰੇ ਇੱਥੇ ਹੀ ਆਪਣੇ ਹਲਕੇ 'ਚ ਹੀ ਪਈ ਗਈ। ਸੋ ਕੋਸ਼ਿਸ਼ ਇਹ ਸੀ ਵੀ ਕੰਮ ਕਰਕੇ ਜਿਹੜਾ ਕੋਈ ਨਰਕ ਵੱਜਾ ਪਿਆ ਸਾਡਾ ਇਲਾਕਾ ਜਿਹੜਾ ਵਾ, ਵੈਸੇ ਵੀ ਥੋੜ੍ਹਾ ਪਿਛੜਿਆ ਹੋਇਆ ਵਾ, ਆਵਾਜਾਈ ਦਾ ਦੂਜਾ ਤੀਜਾ ਕੰਮ ਘੱਟ ਆ, ਜ਼ਮੀਨ ਜਾਇਦਾਦ ਸਾਰਿਆਂ ਕੋਲ ਹਿਸਾਬ ਦਾ ਵਾ, ਕੋਈ ਬਹੁਤਾ ਵੱਡਾ ਹੋਰ ਕੋਈ ਵਪਾਰ ਜਾਂ ਹੋਰ ਕੋਈ ਕਿੱਤੇ ਨਹੀਂ ਹੈਗੇ, ਸਾਰੇ ਕਿਸਾਨੀ ਨਾਲ ਜੁੜੇ। ਔਰ ਬੋਲ ਕੇ ਗਏ ਭਾਜਪਾ ਵਾਲਿਆਂ ਦੀਆਂ ਜਿਹੜੀਆਂ ਨੀਤੀਆਂ ਉਹ ਸਾਰੇ ਤੁਸੀਂ ਜਾਣਦੇ ਜੀ।
ਔਰ ਜਦੋਂ ਵੀ ਇਹ ਦੇਖੋ, ਦਿੱਲੀ ਤੋਂ ਉਹ ਤੇ ਆਪਣੇ ਨਾਲ ਖਾਰ ਖਾਂਦੇ ਹੀ ਆ। ਦੋ ਪਾਰਟੀਆਂ ਸੀ ਪਹਿਲੋਂ, ਇੱਕ ਕਾਂਗਰਸ ਸੀ ਤੇ ਇੱਕ ਅਕਾਲੀ ਦਲ। ਜੇ ਬਾਦਲ ਸਾਹਿਬ ਵੀ ਜਾਂਦੇ ਰਹੇ ਦਿੱਲੀ, ਉੱਥੇ ਜੇ ਕਿਸੇ ਨੇ ਵਿਰੋਧੀ ਨੇ ਵੀ ਕੋਈ ਚੰਗਾ ਕੰਮ ਕੀਤਾ ਹੋਵੇ ਨਾ, ਤੇ ਉਹਦੀ ਵੀ ਤਾਰੀਫ ਕਰਨੀ ਚਾਹੀਦੀ। ਤੇ ਦਿੱਲੀ ਵਾਲੇ ਉਦੋਂ ਹੀ ਉਹ ਜੋ ਕਹਿੰਦੇ ਸੀ ਉਹ ਕਰਕੇ ਦਿੰਦੇ ਸੀ, ਉਹਨਾਂ ਕੰਮ ਟੱਲੀ ਕਰਕੇ ਤੇ ਫਿਰ ਤੋਰਦੇ। ਤੇ ਜੇ ਕੈਪਟਨ ਸਾਹਿਬ ਜਾਂ ਕਾਂਗਰਸ ਦੇ ਆਗੂ ਸਾਹਿਬਾਨ ਵੀ ਜਦੋਂ ਜਾਂਦੇ ਸੀ ਤੇ ਉਹ ਵੀ ਦਿੱਲੀ ਵਾਲੇ ਉਹਦੇ ਕਰਕੇ ਤੋਰਦੇ ਸੀ ਵੀ ਯਾਰ ਕੋਈ ਮੁਸ਼ਕਲ ਨਾ, ਕੋਈ ਸਮੱਸਿਆ ਨਾ ਆਵੇ। ਤੇ ਜਦੋਂ ਹੁਣ ਆਪਣੇ ਵਾਲਾ ਸ਼ੇਰ ਜਾਂਦਾ, ਹੁਣ ਭਗਵੰਤ ਮਾਨ, ਤੇ ਪਊਆ ਤੇ ਪਹਿਲੋਂ ਘਰੋਂ ਪੀ ਕੇ ਜਾਂਦਾ, ਉਹ ਅਗਲੇ ਮੂੰਹ ਤੇ ਪਹਿਲੋਂ ਹੱਥ ਰੱਖਦੇ ਹੋਏ ਮੁਸ਼ਕ ਤੇ ਗੋਡੇ ਗੋਡੇ ਮਾਰਨ ਡਿਆ। ਉੱਥੇ ਜਾ ਕੇ ਬੋਲੇ ਕੀ ਤੇ ਕਰੇ ਕੀ? ਉਹ ਉੱਥੋਂ ਤੋਰ ਤਾਰ ਦਿੰਦੇ ਆ, ਅੱਛਾ, ਦੋ ਉਹ ਲਵਾ ਦਿੰਦੇ, ਦੋ ਆਪ ਲਾ ਕੇ ਗਿਆ ਹੁੰਦਾ ਤੇ ਸ਼ਾਮ ਨੂੰ ਯਾਰ ਹੋਰੀਂ ਫਿਰ ਮਸਤ ਹੋਏ ਹੁੰਦੇ ਵੀ ਕਰਨਾ ਕੀ ਹੈ। ਉਹ ਕਹਿੰਦਾ ਸਭ ਠੀਕ ਹੋ ਜਾਣਾ, ਸਭ ਠੀਕ ਹੋ ਜਾਣਾ, ਫਿਕਰ ਨਾ ਕਰੋ, ਪਰਵਾਹ ਨਾ ਕਰੋ, ਬਦਲਾਅ ਕਰ ਦਾਂਗੇ, ਇਹ ਕਰ ਦਾਂਗੇ। ਮੋਹਰਾ ਇੰਨੇ ਝੂਠ ਮਾਰਦਾ। ਝੂਠ ਵੇਖੋ ਕਿਹੋ ਜਿਹਾ ਮਾਰਦਾ। ਪਿੱਛੇ ਜਿਹੇ ਜਦੋਂ ਇਲੈਕਸ਼ਨ ਆਈ ਐਮਪੀ ਵਾਲੀ, ਫਿਰ ਲੱਗੇ ਕਹਿੰਦੇ ਹੁਣ ਮੈਂ ਪੱਕਾ ਕੰਮ ਕਰ ਲਿਆ ਵੀ 1000 ਰੁਪਈਆ ਨਹੀਂ ਦੇਣਾ, ਹੁਣ ਬੀਬੀਆਂ ਨੂੰ ਜਿਹੜਾ ਮਹੀਨੇ ਦਾ ਦੇਣਾ, ਉਹਨੂੰ 1100 ਰੁਪਈਆ ਦੇਣਾ। ਵੀ ਜਿਵੇਂ ਬੀਬੀਆਂ ਸਾਡੀਆਂ ਦੇ ਬੋਝੇ ਭਰ ਗਏ, ਹਜ਼ਾਰ ਹਜ਼ਾਰ ਲੈ ਗਏ ਵੀ 1000 ਨਹੀਂ ਹੁਣ ਲੈਣਾ। ਉਹ ਇੱਕ ਦੁੱਕੀ ਨਹੀਂ ਦਿੱਤੀ। ਤੇ ਝੂਠ ਵੇਖੋ ਫਿਰ ਉਹ ਲੱਗਾ ਹੋਇਆ, ਬੇਸ਼ਰਮੀ ਨਾਲ ਮਾਰਨ ਡਿਆ। ਮੰਡੀਆਂ 'ਚ ਕਿਸਾਨ ਸਾਰੀਆਂ ਮੰਡੀਆਂ 'ਚ ਰੁਲੇ, ਚਾਹੇ ਉਹ ਆਪਣਾ ਹਲਕਾ ਵਾ, ਚਾਹੇ ਪੂਰਾ ਜ਼ਿਲ੍ਹਾ ਵਾ, ਚਾਹੇ ਕਿਤੇ ਆ, ਤੇ ਪੈਸੇ ਦੇ ਦੇ ਕੇ ਜਿਹੜੇ ਜ਼ਿਮੀਂਦਾਰ ਐਤਕੀ ਛੁੱਟੇ, 70 70, 80 80, 100 100 ਰੁਪਈਆ, 2,500-2,500, 3-3 ਹਜ਼ਾਰ ਰੁਪਈਆ ਇੱਕ ਜ਼ਿਮੀਂਦਾਰ ਦਾ ਠੁੱਕਿਆ। ਜਿੱਦਾਂ ਪੰਜਾਂ ਸੱਤਾਂ ਕਿੱਲਿਆਂ ਵਾਲਾ ਵਿਚਾਰਾ, ਤੇ ਉਹਦਾ ਤੇ 14, 15, 18 ਹਜ਼ਾਰ ਰੁਪਈਆ ਉੱਥੇ ਲੱਗ ਗਿਆ, ਤੇ ਇੰਨੇ 'ਚ ਕਣਕ ਬੀਜੀ ਜਾਂਦੀ। ਤੇ ਫਿਰ ਕਣਕ ਦੀ ਜਦੋਂ ਖਾਦ ਦੀ ਵਾਰੀ ਆਈ ਆ, ਉਹ ਬਲੈਕ 'ਚ ਵੱਖਰੀ ਵਿਕਣ ਡਈ। ਤੇ ਅਸੀਂ ਜਦੋਂ ਜਾ ਕੇ ਮੰਡੀਆਂ 'ਚ ਰੌਲਾ ਪਾਉਂਦੇ ਆ ਤੇ ਅੱਗੋਂ ਟੀਚਰਾਂ ਕਰਦਾ, ਅੱਛਾ ਇਹ ਟਰਾਲੀ ਲੈ ਕੇ ਆਇਆ, ਇਹ ਕਦੀ ਮੰਡੀ 'ਚ ਆਇਆ? ਮੈਂ ਮੰਡੀਆਂ 'ਚ ਜੰਮਿਆ, ਮੈਨੂੰ ਪਤਾ ਮੰਡੀਆਂ 'ਚ ਜੰਮਣਾ। ਤੂੰ ਠੀਕ ਹੈ, ਤੂੰ ਜੰਮਿਆ ਮੰਡੀਆਂ 'ਚ, ਜੇ ਮੰਡੀਆਂ 'ਚ ਰਹਿ, ਪਰ ਮੁਲਕ ਨੂੰ ਕਿਉਂ ਰੋਲਣ ਡਿਆ ਉੱਥੇ? ਰੁਲੇ ਕਿ ਨਹੀਂ ਰੁਲਿਆ ਉੱਥੇ ਮੁਲਕ? ਸੋ ਇਹ ਟਾਈਮ ਸੀਗਾ ਜਦੋਂ 2002 'ਚ ਕਾਂਗਰਸ ਦੀ ਸਰਕਾਰ ਆਈ, ਜਦੋਂ 8 ਘੰਟੇ ਦੀ ਬੱਤੀ ਪੱਕੀ ਹੋਈ ਤੇ ਘੜੀ ਵੇਖ ਕੇ ਲੋਕੀ, ਕੈਪਟਨ ਦੀ ਉਦੋਂ ਸਰਕਾਰ ਸੀ ਤੇ ਵੇਂਹਦੇ ਹੁੰਦੇ ਸੀ ਵੀ ਅੱਛਾ 8 ਵੱਜ ਗਏ ਤੇ ਬੱਤੀ ਆ ਗਈ। ਘੜੀ ਨਹੀਂ ਵੇਂਹਦੇ ਹੁੰਦੇ, ਬੱਤੀ ਵੱਲ ਵੇਂਹਦੇ ਹੁੰਦੇ। ਤੇ 24-24 ਘੰਟਿਆਂ ਦੀ ਲਾਈਟ ਆ, ਬਾਈਕਾਂ ਤੇ ਲਾਈਟ ਆ, ਸਾਰੇ ਕੰਮ ਕਾਰ। ਜੇ ਅਫਸਰਸ਼ਾਹੀ ਨੂੰ ਕਿਸੇ ਨੇ ਨੱਥ ਪਾਈ ਤਾਂ ਉਹ ਕਾਂਗਰਸ ਦੇ ਰਾਜ 'ਚ ਹੀ ਪਈ। ਐ ਟਿੱਚ ਕਰਕੇ ਸਾਰੇ ਚੱਲਦੇ ਹੁੰਦੇ ਸੀ। ਪਤਾ ਹੁੰਦਾ ਸੀ, ਤਾਪ ਚੜ੍ਹਿਆ ਹੁੰਦਾ ਸੀ ਵੀ 1 ਤਰੀਕ ਨੂੰ ਖਰੀਦ ਸ਼ੁਰੂ ਹੋਣੀ ਆ, ਕਿਸੇ ਵੀ ਜ਼ਿਮੀਂਦਾਰ ਦੀ ਕੋਈ ਸ਼ਿਕਾਇਤ ਆ ਗਈ, ਕਿਸੇ ਦੀ ਟਰਾਲੀ ਲੇਟ ਫੇਟ ਹੋ ਗਈ ਤੇ ਬਾਅਦ ਚ ਜਵਾਬਦੇਹ ਨਹੀਂ ਹੋਣਾ। ਤੇ ਇੱਥੇ ਮੋਹਰਾ ਇੰਸਪੈਕਟਰ ਵੜਦੇ ਨਹੀਂ, ਉਹ ਆਪਣੇ ਜਿੱਥੇ ਉਹ ਭਰਦੇ ਆ ਪਰਚੇਜ਼ ਰਜਿਸਟਰ, ਉਹ ਘਰੇ ਰੱਖ ਕੇ ਬੈਠੇ ਹੁੰਦੇ, ਚੋਰੀ ਛਿਪੇ ਆੜ੍ਹਤੀ ਨੂੰ ਪੁੱਛ ਕੇ ਵੀ ਇਹ ਦੱਸ ਦੇ ਤੇਰੀ ਕਿੰਨੀ ਕੁ ਪਾਵਾਂ, ਕੀ ਕਰਾਂ। ਤੇ 17-17 ਜਿਹਦਾ ਮੋਇਸਚਰ ਸੀ, ਉਹ ਤੋਂ ਵੀ ਰੁਲਦੇ ਰਹੇ। ਸੋ ਬੜਾ ਨੁਕਸਾਨ ਹੋਇਆ। ਪਹਿਲੇ ਸਾਲ 2 ਸਾਲ ਤੇ ਤਾਂ ਚੰਗੇ ਨਿਕਲ ਗਏ, ਕਿਉਂਕਿ ਕੰਮ ਚੰਗਾ ਚੱਲਣ ਡਿਆ ਤੇ ਹੁਲਾਰਾ ਉਂ ਹੀ ਨਿਕਲ ਗਿਆ। ਤੇ ਆਹ ਐਤਕੀ ਹੁਣ ਪਤਾ ਲੱਗਣਾ ਗਾਂਹ ਫਿਰ ਵੇਖਿਓ ਕਣਕ ਤੋਂ ਕੀ ਬਣਦਾ।
ਤੇ ਉਸ ਤੋਂ ਬਾਅਦ ਝੋਨੇ ਤੇ ਫਿਰ ਸਤਿ ਸ੍ਰੀ ਅਕਾਲ ਹੋਣੀ। ਸੋ ਇਹ ਤਗੜੇ ਹੋ ਕੇ ਅੱਜ ਬੜਾ ਖੁਸ਼ੀ ਦਾ ਬੜਾ ਵਧੀਆ ਦਿਨ ਹੈ। ਬੜੇ ਨੇਕ, ਬੜੇ ਵਧੀਆ ਪਰਿਵਾਰ ਜਿਹੜੇ ਅੱਜ ਕਾਂਗਰਸ ਸ਼ਾਮਲ ਹੋ ਰਹੇ ਆ, ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ ਔਰ ਧੰਨਵਾਦ ਕਰਦੇ ਹਾਂ ਔਰ ਸੱਚੇ ਪਾਤਸ਼ਾਹ ਅੱਗੇ ਵੀ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਇਹੋ ਜਿਹਾ ਜੋੜ, ਇਹੋ ਜਿਹਾ ਤਾਲਮੇਲ, ਕਿਉਂਕਿ ਉਸ ਦਿਨ ਵਲਟੋਹੇ ਗਏ, ਹਰਜੀਤ ਸਿੰਘ ਬੈਠਾ ਸਾਡਾ ਦਿਓਲ, ਵੀ ਵਰਕਰ ਸਾਨੂੰ ਇਹੋ ਜਿਹੇ, ਬਾਕੀ ਸਾਰੇ ਚਲੋ ਆਪਣੇ ਨਾਲ ਹੀ ਆ, ਸਾਰੇ ਪੁਰਾਣੇ ਆਪਣੇ ਸਾਥੀ, ਇਹੋ ਜਿਹੇ ਵਧੀਆ ਬੰਦੇ ਜੁੜ ਕੇ ਆਪਣੇ ਨਾਲ ਜੁੜਨ ਡਏ, ਵੀ ਇਹੋ ਅਰਦਾਸ ਕਰਦੇ ਵੀ ਸੱਚੇ ਪਾਤਸ਼ਾਹ ਸਾਰੀ ਉਮਰ ਸਾਡੀ ਜਿਹੜੀ ਆ ਉਹ ਇਕੱਠੇ ਨਿਭੇ, ਕੋਈ ਵਲ ਫੇਰ, ਕੋਈ ਕੁਛ ਨਹੀਂ। ਇਹ ਤਾਂ ਮੈਨੂੰ ਹੁਣ ਕਹਿਣ ਦੀ ਲੋੜ ਹੀ ਨਹੀਂ, ਤੁਸੀਂ ਆਪ ਹੀ ਸਾਰੇ ਕਹਿਣ ਲੱਗ ਪਏ ਜੀ, ਕਿਉਂਕਿ 5 ਸਾਲ ਚੰਗਾ ਟਾਈਮ ਵੀ ਵਰਤ ਲਿਆ ਤੇ ਆਹ 3 ਸਾਲ ਮਾੜਾ ਵੀ ਆਪਾਂ ਵਰਤ ਕੇ ਵੇਖ ਲਿਆ ਵੀ ਕਿਸੇ ਨਾਲ ਝੂਠ, ਕਿਸੇ ਨਾਲ ਮਾੜਾ, ਕਿਸੇ ਨਾਲ ਧੱਕਾ, ਕਿਸੇ ਨਾਲ ਜਾਇਜ਼ ਨਜਾਇਜ਼ ਨਹੀਂ ਹੋਣ ਦਿੱਤੀ। ਆ ਸਾਰੇ ਤੁਸੀਂ ਮੋਹਤਬਰ ਇੱਥੇ ਬੈਠੇ ਜੇ, ਕਿਸੇ ਪਿੰਡ ਝਾਤੀ ਮਾਰ ਕੇ ਵੇਖ ਲਓ, ਨਜਾਇਜ਼ ਪਰਚਾ ਤੇ ਕੀ ਆਪਾਂ ਕਿਸੇ ਤੇ ਕਰਾਉਣਾ, ਕਿਸੇ ਤੇ ਹੋਣ ਨਹੀਂ ਦਿੱਤਾ। ਔਰ ਨਹੀਂ ਤੇ ਆਪਣੀ ਆਦਤ ਹੁੰਦੀ ਸੀ ਇੱਥੇ, ਪਹਿਲੇ ਆਪਣੇ ਐਮਐਲਏ ਸਾਹਿਬ ਥੋੜ੍ਹਾ ਜਿਹਾ ਜ਼ਿਆਦਾ ਟੂਟੀ ਟਾਈਟ ਕਰਦਾ ਹੁੰਦਾ ਸੀ ਇਹਨਾਂ ਵਾਲਾ, ਹੁਣ ਮੈਂ ਕੀ ਕਹਾਂ ਉਹਨੂੰ, ਉਹਨੂੰ ਹੁੰਦਾ ਸੀ ਜਨਾਨੀਆਂ ਵਿੱਚ ਠੋਕ, ਆਹ ਵੀ ਠੋਕ, ਉਹ ਵੀ ਠੋਕ, ਇੱਦਾਂ ਹੀ ਕਰਦਾ। ਇੱਕ 5 ਸਾਲਾਂ 'ਚ ਕੋਈ FIR ਕੱਢ ਲਓ ਜੇ ਕਿਸੇ ਸਾਡੀ ਮਾਂ ਭੈਣ ਦਾ, ਕਿਸੇ ਧੀ ਦਾ, ਕਿਸੇ ਦਾ ਨਾਮ ਹੀ ਵਿੱਚ ਆਇਆ। ਜੇ ਕਿਸੇ ਦਾ ਕੋਈ ਹੋਇਆ ਵੀ ਹੋਇਆ ਤਾਂ ਉਹ ਵੀ ਕੋਸ਼ਿਸ਼ ਕੀਤੀ ਵੀ ਇਹ ਪਰਚਿਆਂ ਦੇ ਜਿਹੜੇ ਲੜਾਈਆਂ ਵਾਲੇ ਕੰਮ, ਬੰਦਿਆਂ ਦੇ ਮਰਦਾਂ ਦੇ ਕੰਮ ਆਪੇ ਨਜਿੱਠਦੇ ਰਹਿਣਗੇ। ਕਿਸੇ ਦੇ ਵੀ ਧੀ ਭੈਣ ਦਾ ਨਾਂ ਜਿਹੜਾ ਉਹ ਕਿਸੇ FIR 'ਚ ਪਾਉਣ ਨਹੀਂ ਦੇਣਾ। ਸਵਾਏ ਇੱਕ ਖੇਮਕਰਨ ਵਾਲੇ ਤੋਂ, ਉਹਨੇ ਆਪ ਹੀ ਵੱਢਤਾ ਸੀ, ਆਪਦਾ ਘਰ ਵਾਲਾ ਮਾਰਤਾ ਸੀ, ਉਹ 'ਚ ਤੇ ਕੀ ਉਹਦਾ ਬਚਾਅ ਕਰ ਸਕਦੇ ਹਾਂ? ਹੋਰ ਕਿਤੇ ਕੋਈ ਕਿਸੇ ਦਾ ਸਾਡਾ ਹੋਇਆ। ਸੋ ਜਿਹੋ ਜਿਹੇ ਕੰਮ ਕਰਨੇ, ਉਹੋ ਜਿਹੇ ਅੱਗੇ ਆਉਣੇ, ਅੱਜ ਨਹੀਂ ਆਉਣੇ ਤੇ ਕੱਲ੍ਹ ਨੂੰ ਆ ਜਾਣਗੇ। ਜੋ ਟਾਈਮ ਉਹਨਾਂ ਨੂੰ ਮਿਲਿਆ 10 ਸਾਲਾਂ 'ਚ, ਜਿਹੋ ਜਿਹੇ ਕੰਮ ਉਹਨਾਂ ਕੀਤੇ, ਅੱਜ ਉਹ ਭੁਗਤਣ ਡਏ।